ਅੱਛਾ, ਵੀ ਤੁਹਾਡੀ ਇਹਦੇ ਨਾਲ ਗੱਲ ਸੀਗੀ ਮਹਿਕ ਨਾਲ, ਘਰੇ ਪਤਾ ਲੱਗ ਗਿਆ ਸੀ?
ਹਾਂ।
What's up my gang? Welcome to hood. Pune rap कर रहा level one dude. मेरे को गैंगस्टर।
ਸੱਚੀ ਉਮਰ ਕੋਈ ਮੈਟਰ ਨਹੀਂ ਕਰਦੀ, ਤੁਹਾਡੇ ਅੰਦਰ ਜਜ਼ਬਾ ਹੋਣਾ ਚਾਹੀਦਾ ਜੀਣ ਦਾ।
ਸੱਚੀ ਉਹ ਗੱਲ ਹੈ, ਤੁਹਾਡੇ ਅੰਦਰ ਜਜ਼ਬਾ ਹੋਣਾ ਚਾਹੀਦਾ ਜਲੀਲ ਹੋਣ ਦਾ, ਉਮਰ ਕੋਈ ਮੈਟਰ ਨਹੀਂ ਕਰਦੀ। ਭੈਣ ਚੋਦ, ਜਿਹੜੀ ਉਮਰ ਦੇ ਵਿੱਚ ਲੋਕ ਰਿਟਾਇਰਮੈਂਟ ਲੈ ਕੇ ਧਾਰਮਿਕ ਸਥਾਨਾਂ ਦੀ ਯਾਤਰਾ ਕਰਨ ਜਾਂਦੇ ਆ ਜਾਂ ਦੂਜੀ ਵਾਰ ਗੋਡੇ ਪਵਾ ਕੇ ਆਪਦੇ ਪੋਤਿਆਂ ਨੂੰ ਖੜਾਉਣ ਦੀ ਤਿਆਰੀ ਕਰਦੇ ਆ, ਇਹ ਭੈਣ ਚੋ ਰੀਲਾਂ ਤੇ ਫੇਮਸ ਹੋਣ ਨੂੰ ਫਿਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਆ ਗਿਆ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਮੁਸ਼ਕੀ ਦੀ, ਜਿਹਨੇ ਮੁਸ਼ਕ ਮਾਰ ਮਾਰ ਕੇ ਪੂਰਾ ਇੰਸਟਾਗ੍ਰਾਮ ਤੇ YouTube ਦਾ ਬੇੜਾ ਗਰਕ ਕੀਤਾ ਪਿਆ। ਵੀਡੀਓ ਲੀਕ ਹੋ ਗਈ ਉਹਦੀ, ਗੰਦੀ ਨਹੀਂ, ਨਾ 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 ਸੋਚ, ਗੰਦਾ ਨਹੀਂ ਸੋਚਣਾ ਤੁਸੀਂ, ਗੰਦੀ ਵੀਡੀਓ ਨਹੀਂ ਲੀਕ ਹੋਈ, ਉਹਦੀ ਵੀਡੀਓ ਲੀਕ ਹੋ ਗਈ ਉਹ ਆਪਣੇ ਘਰ ਵਾਲੇ ਦੇ ਨਾਲ ਵੀਡੀਓ ਕਾਲ ਕਰਦੇ ਹੋਏ ਦੀ।
ਆਲੇ ਫੁੱਲ ਫੜ ਹਿੱਲ ਰੱਖਦੇ ਦੁਨੀਆ ਘੂਰੇ ਨਾ ਤੱਕਦੇ ਸਾਡਾ ਇਸ਼ਕ ਮੁਹੱਬਤ।
ਨਵਾਂ ਜਿਹੜਾ ਇੱਕ ਛੱਡ ਕੇ ਦੂਜਾ ਬਣਾਇਆ ਸੀ, ਫਿਰ ਦੂਜਾ ਛੱਡ ਕੇ ਉਹਨੇ ਤੀਜਾ ਬਣਾਇਆ, ਤੀਜਾ ਛੱਡ ਕੇ ਚੌਥਾ ਬਣਾਇਆ। ਸਤਿਗੁਰ ਚਹਿਲ ਚੌਥੇ ਨੰਬਰ ਤੇ ਆ ਉਹ। ਹੁਣ ਜਿਹੜਾ ਦੂਜੇ ਨੰਬਰ ਤੇ ਸੀ ਉਹਦੇ ਨਾਲ ਉਹਦੀ ਵੀਡੀਓ ਵਾਇਰਲ ਹੋ ਗਈ ਹੈ। ਉਹ ਤੋਂ ਪਤੰਦਰੋਂ ਵੀਡੀਓ ਦੀ ਕਾਲ ਰਿਕਾਰਡਿੰਗ ਵੀ ਆ ਚੁੱਕੀ ਹੈ ਤੇ ਦਸ ਹਜ਼ਾਰ ਰੁਪਇਆ ਲੈ ਕੇ ਖਾ ਗਈ ਤੇ ਬਲੌਕ ਕਰ ਦਿੱਤਾ। ਦੋਏ ਮਾਵਾਂ ਧੀਆਂ, ਦੋਏ ਨੰਗ ਤੇ ਦੋਏ ਮਲੰਗ, ਲੁੱਚੀਆਂ ਹੋ ਗਈਆਂ ਇਹ। ਇਹਦੀ ਮਾਂ ਪਤਾ ਨਹੀਂ ਕਿੱਥੇ ਮੂੰਹ ਮਾਰਦੀ ਫਿਰਦੀ ਹੋਣੀ ਤੇ ਇਹ ਆਪ ਪਤਾ ਨਹੀਂ ਕਿੱਥੇ ਕਿੱਥੇ ਮੂੰਹ ਮਾਰ ਫਿਰਦੀ ਹੈ। ਮਿਲੋ ਸ਼ੀਲਾ ਕੀ ਜਵਾਨੀ ਨੂੰ, ਕੰਧਾਂ ਤੇ ਹਥੌੜੀਆਂ ਵੱਜਣ ਦੀ ਬਜਾਏ ਤੇ ਚੱਤਲਾਂ ਤੇ ਵੱਜਣਾ ਚਾਹੀਦੀਆਂ ਨੇ ਵੀ ਚੁੱਪ ਕਰਕੇ ਬੈਠ ਤਾਂ ਜਾਊਗੀ। ਫੜਾਈ ਮੇਰੀ ਚੱਪਲ ਮਾੜੀ ਜੀ, ਫੇਰ ਆਏ ਤੇ ਮੈਂ ਚੱਤਲਾਂ ਦੇ ਉੱਤੇ। ਦੇਖ ਲਓ ਲੈ, ਇਹਨਾਂ ਦੇ ਉੱਤੇ ਜਵਾਨੀ ਚੜੀ ਹੈ ਵੀ ਭੈਣ ਚੋ, ਜਦੋਂ ਤੁਹਾਡੇ ਉੱਤੇ ਜਵਾਨੀ ਸੀ ਉਦੋਂ ਤੁਸੀਂ ਕੀ ਕਰਦੇ ਰਹੇ ਸੀ?
ਤੀਲੀ ਲਾ ਕੇ ਦਿਲ ਦੀਆਂ ਸਦਰਾਂ ਪਰੇ ਵਾਲਿਆ ਤੂੰ ਕੀਤੀ ਬੇਵਫਾਈ ਵੇ, ਹਾਏ ਮੈਂ ਤਾਂ ਰੋਨੀ ਆਂ ਜੇ ਮੈਂ।
ਨਾ ਨਾ ਕਾਲੋ, ਮੈਨੂੰ ਪਤਾ ਤੂੰ ਮੈਨੂੰ ਬਹੁਤ ਪਿਆਰ ਕਰਦੀ ਸੀ, ਟੈਨਸ਼ਨ ਨਾ ਲੈ, ਕੋਈ ਨਾ, ਮੇਰਾ ਵੀ ਤੇਰੇ ਨਾਲ ਬਹੁਤ ਜ਼ਿਆਦਾ ਪਿਆਰ ਹੈ, ਲਵ you I love you. ਐ ਰੋਣਾ ਨਹੀਂ ਹੈਗਾ, ਅੱਖਾਂ ਚੋਂ ਹੰਝੂ ਨਹੀਂ ਕੱਢਣੇ। ਭੈਣ ਚੋ ਪ੍ਰਮੋਸ਼ਨ ਕਰਨ ਦਾ ਵੀ ਇਹ ਦੇਖ ਲਓ ਨਵਾਂ ਤਰੀਕੇ ਨੇ। ਅੱਛਾ, ਕਿਸੇ ਦਾ ਸੂਟ ਪਾ ਲੈਣਗੇ, ਉਹਦੀ ਪ੍ਰਮੋਸ਼ਨ ਕਰ ਲੈਣਗੇ, ਮੇਰੀ ਦੀਦੀ ਹੈ, ਮੇਰੀ ਦੀਦੀ ਆ, ਆਏ ਹਾਏ ਮੇਰੀ ਦੀਦੀ ਨੇ ਸੂਟ ਭੇਜਿਆ, ਕਿੰਨਾ ਸੋਹਣਾ ਸੂਟ ਭੇਜਿਆ। ਗਾਣੇ ਦੀ ਪ੍ਰਮੋਸ਼ਨ ਕਰਨ ਲੱਗੇ ਹੋਏ ਨੇ ਵੀ ਰਵਿੰਦਰ ਗਰੇਵਾਲ ਨੂੰ ਵੀ ਭੈਣ ਚੋ ਲੋੜ ਪੈ ਗਈ ਅੱਜ ਕਾਲੋ ਦੀ ਪ੍ਰਮੋਸ਼ਨ ਕਰਾਉਣ ਦੀ। ਦੇਖ ਲਓ ਇੰਨੇ ਜ਼ਿਆਦਾ ਚਾਚੇ ਨੇ ਇਹਨਾਂ ਦੇ। ਖੈਰ, ਕਾਲੋ ਦੀਆਂ ਗੱਲਾਂ ਬਾਤਾਂ ਬਾਅਦ ਚੋਂ ਕਰਾਂਗੇ, ਪਹਿਲਾਂ ਮੁਸ਼ਕੀ ਦੇ ਘਰੇ ਗੇੜਾ ਮਾਰ ਕੇ ਆਈਏ। ਮੁਸ਼ਕੀ ਦੇ ਕਹਿਣ ਦੇ ਵਾਂਗੂ ਚੈਨਲ ਨੂੰ ਤੱਲੋ ਥੱਪ ਤਲਾਈਬ ਸਬ ਲਾਈਵ ਚੱਲੋ ਚੈਨਲ ਨੂੰ, ਐਂ ਜੀ ਕਹਿੰਦੀ ਹੁੰਦੀ ਨਾ ਮੁਸ਼ਕੀ। ਇਹਦੇ ਚਿੱਤਰਾਂ ਤੇ ਬਹੁਤ ਜ਼ਿਆਦਾ ਖਾਜ ਹੁੰਦੀ ਹੈ ਮੈਨੂੰ ਲੱਗਦਾ। ਦੇਖ ਲਓ ਹਨਾ ਲੋਕਾਂ ਦੇ ਮਤਲਬ ਮਾਂ-ਬਾਪ ਦਾ ਅੱਜ ਕੱਲ੍ਹ ਬੇੜਾ ਗਰਕ ਹੋਇਆ ਪਿਆ। ਧੀ ਨੂੰ ਰੋਕਣਾ ਤਾਂ ਕੀ ਹੈ, ਧੀ ਨੂੰ ਐਨਕਰੇਜ ਕਰਦੇ ਨੇ ਵੀ ਸ਼ਾਬਾਸ਼ ਸ਼ਾਬਾਸ਼ ਕਰ ਕਰ ਧੀ ਰਾਣੀ ਹੈ, ਅਸੀਂ ਤੇਰੇ ਨਾਲ ਆ। ਜਿਹੇ ਜੀ ਮਾਂ ਉਹੇ ਜਿਹੇ ਉਹਦੇ ਬੱਚੇ, ਜਿਹੇ ਜੀ ਕੋਕੋ ਉਹੇ ਜਿਹੇ ਉਹਦੇ ਬੱਚੇ, ਉਹ ਹਾਲ ਹੈ ਇਹਨਾਂ ਦਾ। ਤੇ ਆਓ ਸੁਣੀਏ ਰਾਂਝੇ ਦੀ ਆਪਾਂ ਕਾਲ ਰਿਕਾਰਡਿੰਗ ਤੇ ਦੇਖੀਏ ਕੀ ਗੱਲਾਂ ਬਾਤਾਂ ਹੋਈਆਂ ਨੇ, ਕੀ ਇਹ ਮੁਸ਼ਕੀ ਦੇ ਬਾਰੇ ਖੁਲਾਸੇ ਕਰਨਾ ਚਾਹੁੰਦਾ, ਕਿਹੜੇ ਦਸ ਹਜ਼ਾਰ ਰੁਪਏ ਨੱਪ ਗਈ, ਕਿਹੜੀ ਇਹ ਉਹਦੇ ਪੈਸੇ ਲੈ ਰਹੀ ਹੈ ਇਹ। ਆਜੋ ਚੱਲੀਏ।
ਹੋਰ ਦੱਸੋ ਫਿਰ, ਤੁਹਾਡੀ ਸਹੇਲੀ ਕਿਵੇਂ ਮਹਿਕ? ਹੈਲੋ।
ਕੀ ਦੱਸੀਏ ਉਹਦਾ ਯਾਰ, ਬਹੁਤ ਪੰਗੇ ਪਾਏ ਹੋਏ ਆ ਯਾਰ।
ਕਿਉਂ, ਇਹੋ ਜਿਹਾ ਕੀ ਕਰਤਾ?
ਹੁਣ ਪੁੱਛ ਨਾ ਯਾਰਾ ਹਾਲ, ਹਾਲ ਹੁਣ ਪਹਿਲਾਂ ਵਰਗਾ ਨੀ। ਮੁਸ਼ਕੀ ਨੇ ਪੰਗੇ ਦਾ ਪਾਣੀ ਹੈ ਯਾਰ। ਮੁਸ਼ਕੀ ਕਿਹੜਾ ਇੱਕ ਦੀ ਹੈ ਹੁਣ। ਮੁਸ਼ਕੀ ਜਦੋਂ ਤੁਹਾਨੂੰ ਪਤਾ ਕਮਰੇ ਦੇ ਵਿੱਚ ਮੁਸ਼ਕ ਫੈਲ ਜੇ, ਉਹ ਪੂਰੇ ਕਮਰੇ 'ਚ ਚਲੀ ਜਾਂਦੀ ਹੁੰਦੀ ਹੈ। ਉਹ ਵੀ ਮੁਹੱਲੇ 'ਚ ਫੈਲ ਜੇ, ਪੂਰੇ ਮੁਹੱਲੇ 'ਚ ਚਲੀ ਜਾਂਦੀ ਹੈ। ਇੱਕ ਪਿੰਡ ਦੇ ਵਿੱਚ ਗੰਦ ਆ ਜੇ ਤਾਂ ਪੂਰੇ ਪਿੰਡ ਦੇ ਵਿੱਚ ਗੰਦ ਹੀ ਗੰਦ ਦੀ ਬਦਬੂ ਆਈ ਜਾਂਦੀ ਹੈ। ਉਹੇ ਜਿਹਾ ਹਾਲ ਮੁਸ਼ਕੀ ਦਾ। ਹੁਣ ਮੁਸ਼ਕੀ ਦਾ ਇੱਕ ਯਾਰ ਹੋਵੇ ਤਾਂ ਤਾਂ ਉਹ ਹਾਲ ਚਾਲ ਸੁਣਾਵੇ। ਮੁਸ਼ਕੀ ਦੇ ਪਤਾ ਨਹੀਂ ਕਿੰਨੇ ਕੁ ਯਾਰ ਨੇ। ਇਹ ਜਿਵੇਂ ਦਿਨ ਬਦਲਦੇ ਆ ਨਾ ਕੈਲੰਡਰ ਦੇ ਵਿੱਚ, ਉਵੇਂ ਇਹ ਯਾਰ ਬਦਲਦੀ ਹੈ। ਮੈਂ ਤਾਂ ਸਮਝ ਨਹੀਂ ਆਉਂਦੀ ਕਿਹੜੇ ਇਹੋ ਜਿਹੇ ਕੰਜਰ ਮਾਂ-ਬਾਪ ਨੇ ਜਿਹੜੇ ਸ਼ਹਿ ਦੇਈ ਜਾਂਦੇ ਆ ਉਹਨੂੰ ਵੀ ਕਰ ਲੈ ਧੀ ਰਾਣੀਏ, ਕੋਈ ਚੱਕਰ ਨਹੀਂ ਹੈਗਾ, ਕਰ ਤੂੰ ਚਿੱਤਰਾ ਜੀ ਆਪਣਾ, ਕੋਈ ਗੱਲ ਨਹੀਂ, ਜਦੋਂ ਤੇਰਾ ਵਿਆਹ ਕਰਨਾ ਉਦੋਂ ਤੱਕ ਐਨ ਪੂਰਾ ਤੂੰ ਦੁਨੀਆ ਥਾਲੀ ਦੇਖ ਲਈ।
ਕਰਨਾ ਕੀ ਯਾਰ, ਘਰ ਬਹੁਤ ਜ਼ਿਆਦਾ ਲੜਾਈ ਪਈ, ਬਹੁਤ ਜ਼ਿਆਦਾ ਯਾਰ, ਉਹਦੇ ਪੰਗੇ ਪਿੱਛੇ ਹੀ।
ਅੱਛਾ, ਉਹਦੇ ਪਿੱਛੇ ਘਰੇ ਲੜਾਈ ਹੋਈ? ਹੈਲੋ।
ਮੈਂ ਤਾਂ ਮੇਰੇ ਘਰ ਤਾਂ ਇਹ ਗੱਲ ਸ਼ੇਅਰ ਨਾ ਕਰਿਓ, ਮੇਰੇ ਘਰ ਤੁਸੀਂ ਇਹ ਹਿਸਾਬ ਲਾਓ, ਮੇਰੇ ਘਰ ਚਾਰ ਜੀ ਆ।
ਥੋ ਹਾਂ ਬਈ।
ਤੇ ਕੋਈ ਵੀ ਨਹੀਂ ਬੁਲਾਉਂਦਾ ਮੈਨੂੰ ਘਰ 'ਚ।
ਅੱਛਾ, ਉਹਦੇ ਕਰਕੇ।
ਸ਼ਾਬਾਸ਼ ਏ ਤੇਰੇ, ਤਾੜੀਆਂ ਵੱਜਣੀਆਂ ਚਾਹੀਦੀਆਂ ਨੇ। ਸਾਲਾ ਕਿੰਨੀ ਬਹਾਦਰੀ ਨਾਲ ਦੱਸਦਾ ਪਿਆ ਵੀ ਮੇਰੇ ਘਰ 'ਚ ਚਾਰ ਜੀ ਨੇ, ਚਾਰਾਂ ਜੀਆਂ 'ਚ ਮੈਨੂੰ ਕੋਈ ਵੀ ਨਹੀਂ ਬੁਲਾਉਂਦਾ। ਉਹ ਸਾਲਿਆ ਤੇਰੇ ਲੱਖ ਦੀਆਂ ਲਾਹਣਤਾਂ ਨੇ ਪਹਿਲਾਂ ਤਾਂ ਵੀ ਤੂੰ ਕੁੜੀ ਪਿੱਛੇ ਭੈਣ ਚੋ ਇਹੋ ਜਿਹਾ ਕੁਛ ਕਰਦਾ ਫਿਰਦਾ, ਉਹ ਵੀ ਕਿਹੜੀ ਜਿਹੜੀ ਪਹਿਲਾਂ ਹੀ ਇੱਕ ਦੀ ਇੱਕ ਦੀ ਛੱਡੀ ਹੋਈ ਹੈ, ਜਿਹਦਾ ਪਹਿਲਾਂ ਹੀ ਭੈਣ ਚੋ ਤਲਾਕ ਹੋਇਆ ਪਿਆ, ਤੂੰ ਉਹਦੇ ਪਿੱਛੇ ਸਾਰਾ ਕੁਛ ਕਰਦਾ ਫਿਰਦਾ। ਯਾਰ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਪਤਾ ਨਹੀਂ ਕੀ ਹੋਇਆ ਪਿਆ। ਇਦੋਂ ਚੰਗਾ ਤਾਂ ਭੈਣ ਚੋ ਤੁਸੀਂ ਗੂਗਲ ਕ੍ਰੋਮ ਤੇ ਸਾਈਟਾਂ ਖੋਲ੍ਹ ਕੇ ਆਪਦਾ ਰਾਂਝਾ ਰਾਜੀ ਕਰ ਲਓ। ਵੀ ਦੱਸ ਤੁਹਾਨੂੰ ਪਤਾ ਨਹੀਂ ਭੈਣ ਚੋ ਕੀ ਇਹ ਜਿਹਾ ਵੀ ਹਾਂ ਨਾ ਨਾ ਅਸੀਂ ਤਾਂ ਮੁਸ਼ਕੀ ਮੁਸ਼ਕੀ ਚਾਹੀਦੀ ਹੈ ਸਾਨੂੰ, ਜਿਹੜੀ ਦਰ ਬਦਰ ਦੇ ਠੋਕਰਾਂ ਖਾ ਕੇ ਆਈ ਹੋਈ ਹੈ ਉਹ ਚਾਹੀਦੀ ਹੈ ਸਾਨੂੰ। ਸਾਲੇ ਜ਼ਿਆਦਾ ਤੁਹਾਡੇ ਚੱਤਰਾਂ 'ਚ ਖੁਰਕ ਹੁੰਦੀ ਹੈ, ਕਿਸੇ ਹੋਰ ਥਾਂ 'ਤੇ ਵਗ ਜਾਓ। ਪਤਾ ਨਹੀਂ ਕਿਹੇ ਜਿਹੇ ਲੋਕ ਆ, ਪਤਾ ਨਹੀਂ ਕਿਹੇ ਜਿਹੇ ਮੁੰਡੇ ਆ, ਕਿਹੇ ਜਿਹੀ ਲੋਕਾਂ ਦੀ ਮੈਂਟੈਲਿਟੀ ਹੋ ਚੁੱਕੀ ਹੈ ਵੀ ਨਾ ਮੁਸ਼ਕੀ ਓ ਚਾਹੀਦੀ ਹੈ। ਇੰਸਟਾਗ੍ਰਾਮ 'ਤੇ ਜ਼ਿਆਦਾ ਫੇਮਸ ਹੈ ਨਾ, ਇਹਦੇ ਨਾਲ ਹੀ ਗੱਲਬਾਤ ਕਰਨੀ ਹੈ ਆਪਾਂ। ਕਰ ਲਓ ਗੱਲਬਾਤ, ਖਾ ਗਈ ਸਾਲਿਓ ਦਸ ਹਜ਼ਾਰ ਤੁਹਾਡੇ।
ਹਾਂ।
ਅੱਛਾ, ਵੀ ਤੁਹਾਡੇ ਘਰੇ।
ਮੰਮੀ, ਡੈਡੀ, ਭਰਾ, ਭੈਣ।
ਅੱਛਾ, ਵੀ ਤੁਹਾਡੀ ਇਹਦੇ ਨਾਲ ਗੱਲ ਸੀਗੀ ਮਹਿਕ ਨਾਲ, ਘਰੇ ਪਤਾ ਲੱਗ ਗਿਆ ਸੀ?
ਹਾਂ ਹਾਂ।
ਕਿਵੇਂ ਪਤਾ ਕਿਵੇਂ ਲੱਗ ਗਿਆ?
ਉਹ ਯਾਰ ਸੀਗਾ।
ਕਿਵੇਂ ਬਈ?
ਜਿੱਦਾਂ ਕੋਈ ਤੁਹਾਨੂੰ ਜਿੱਦਾਂ ਤੁਹਾਨੂੰ ਪਤਾ ਹੀ ਆ, ਕੋਈ ਹੁੰਦੇ ਆ ਯਾਰ ਬੇਲੀ ਖਾਰ ਖਾਣ ਵਾਲੇ।
ਅੱਛਾ।
ਉਦਾਂ ਕਿਸੇ ਨੇ ਦੱਸਤਾ ਸੀਗਾ।
ਅੱਛਾ, ਠੀਕ ਆ। ਤੁਸੀਂ ਮੈਰਿਡ ਹੋ ਕਿ ਅਨਮੈਰਿਡ ਹੋ?
ਘਰ।
ਲੈ ਜਿੱਦਾਂ ਤੁਹਾਨੂੰ ਪਤਾ ਹੀ ਹੈ ਨਾ, ਯਾਰ ਬੇਲੀ ਹੁੰਦੇ ਆ ਖਾਰ ਖਾਣ ਵਾਲੇ, ਉਹਨਾਂ ਨੇ ਦੱਸਤਾ ਸੀਗਾ। ਅੱਗੋਂ ਭੈਣ ਚੋਦ ਤੂੰ ਤੂੰ ਵੀ ਤਾਂ ਐਵੇਂ ਦਾ ਹੋਏਗਾ ਵੀ ਯਾਰਾਂ ਬੇਲੀਆਂ 'ਚ ਜਾ ਕੇ ਦਿਖਾਉਂਦਾ ਹੋਏਗਾ ਵੀ ਆਹ ਦੇਖੋ, ਆਹ ਜਿਹੜੀ ਨਚਾਰ ਹੈ ਇਹ ਮੇਰੀ ਸਹੇਲੀ ਹੈ, ਤੁਹਾਡੇ ਯਾਰ ਦੀ ਹੈ ਇਹ, ਆਹ ਨਚਾਰ ਹੈ ਨਾ ਇਹ ਕੰਜਰ, ਆਹ ਦੇਖੋ ਇਹ ਚਾਰ ਰੀਲਾਂ ਤੇ ਲੱਕ ਹਿਲਾਉਣ ਦੀ ਖਾਤਰ ਇਹ ਕੁਛ ਵੀ ਕਰ ਜਾਂਦੀ ਹੈ। ਇਹ ਤੁਸੀਂ ਤੁਹਾਡੇ ਕੋਲ ਹਜ਼ਾਰ ਰੁਪਇਆ ਹੈਗਾ, ਤੁਸੀਂ ਹਜ਼ਾਰ ਰੁਪਏ ਨੂੰ ਦਿਓ, ਇਹ ਨੱਚੂਗੀ, ਮੇਰੀ ਸਹੇਲੀ ਹੈ, ਐਂ ਕਹਿੰਦਾ ਹੋਣਾ ਤੂੰ ਵੀ ਸਾਲੇ। ਅੱਛਾ, ਇਹੋ ਜਿਹੇ ਲੋਕਾਂ ਦੀ ਮੈਨੂੰ ਸਮਝ ਨਹੀਂ ਆਉਂਦੀ ਵੀ ਘਰ ਪਹਿਲੀ ਵੱਸਦਾ ਨਹੀਂ ਹੈਗਾ, ਸਾਲੇ ਰੌਲਾ ਪਾਉਣ ਲੱਗ ਜਾਣਗੇ ਵੀ ਤੇਰੇ ਯਾਰ ਨੇ ਪਲਾਟ ਲੈ ਲਿਆ, ਪਲਾਟ ਲੈ ਲਿਆ ਤੇਰੇ ਯਾਰ ਨੇ, ਹੁਣ ਕੋਠੀ ਉੱਥੇ ਖੜੀ ਕਰੂਗਾ। ਉਹ ਤੁਸੀਂ ਕਹਾਵਤ ਸੁਣੀ ਹੈ ਵੀ ਪਿੰਡ ਬਸਿਆਂ ਦੀ ਮੰਗ ਤੇ ਪਹਿਲੀ ਆ ਗਏ, ਉਹ ਹਾਲ ਹੋ ਜਾਂਦਾ ਇਹਨਾਂ ਦਾ ਵੀ, ਭੈਣ ਚੋ ਢੰਡੋਰਾ ਪਿੱਟ ਦੇਣਾ ਸਾਰੀ ਜਗ੍ਹਾ ਤੇ ਵੀ ਯਾਰ ਮੁਸ਼ਕੀ ਆਪਣੀ ਹੈ, ਮੁਸ਼ਕੀ ਆਪਣੀ ਹੈ। ਇਹ ਤਾਂ ਨੰਬਰ ਬਣਾਉਂਦਾ ਹੋਣਾ ਇਹਨਾਂ ਦਾ, ਉਲਟਾ ਹੀ ਪੈ ਗਿਆ ਇਹਦੇ ਉੱਤੇ ਵੀ। ਯਾਰ ਕਿਹੇ ਜਿਹੇ ਤੁਸੀਂ ਲੋਕ ਹੋ ਯਾਰ, ਕਿਹੇ ਜਿਹਾ ਮੁੰਡਾ ਤੂੰ ਜਿਹੜਾ ਪਤਾ ਵੀ ਨਹੀਂ ਹੁਣ ਕੀ ਹੈ ਇਹ ਸ਼ੇਰ ਸਿੰਘ।
ਅਨਮੈਰਿਡ ਆ ਵੀਰੇ।
ਠੀਕ ਹੈ। ਕਿੰਨੇ ਮਤਲਬ ਪੈਸੇ ਤੁਹਾਤੋਂ ਦਸ ਹਜ਼ਾਰ ਖਾ ਗਈ?
ਹਾਂ।
ਕੀ ਕਹਿ ਕੇ ਲੈ ਗਈ ਤੁਹਾਤੋਂ ਪੈਸੇ?
ਇਹ ਕਿਹਾ ਹੀ ਕਹਿੰਦੇ ਯਾਰ ਪਾਪਾ ਠੀਕ ਨਹੀਂ ਗੇ ਘਰ ਤੇ ਲੋੜ ਹੈਗੀ ਹੈ।
ਅੱਛਾ। ਕਿੰਨਾ ਟਾਈਮ ਪਹਿਲਾਂ ਗੱਲ ਸੀ ਤੁਹਾਡੀ?
ਤੇ
ਲੈ ਦੇਖ ਲੈ ਭੈਣ ਚੋ, ਤੇਰੀ ਮੰਮੀ ਵੀ ਇਹੀ ਕਰਦੀ ਹੈ, ਹੈਂ? ਜਿਹੜਾ ਤੂੰ ਭੈਣ ਚੋ ਇਹੋ ਜਿਹਾ ਲੋਕਾਂ ਤੋਂ ਮੰਗ ਮੰਗ ਕੇ ਖਾਂਦੀ ਵੀ ਨਾ ਮੇਰਾ ਬਾਪ, ਮੇਰੇ ਬਾਪ ਤਾਂ ਲੁੱਲਾ ਹੈ, ਮੇਰਾ ਬਾਪ ਤਾਂ ਲੰਗੜਾ ਹੈ, ਪੈਸੇ ਚਾਹੀਦੇ ਨੇ। ਸ਼ਰਮ ਕਰਿਆ ਕਰ ਤੂੰ ਮਾੜੀ ਮੋਟੀ। ਤਾਂ ਹੀ ਅਸੀਂ ਕੰਜਰ ਰੀਲਾਂ ਰੀਲਾਂ ਵਾਲਿਆਂ ਨੂੰ ਸਮਝਾਉਂਦੇ ਹਾਂ, ਕੰਜਰ ਵਲੋਗਰਾਂ ਨੂੰ ਸਮਝਾਉਂਦੇ ਹਾਂ ਵੀ ਭੈਣ ਚੋ ਤੁਸੀਂ ਹੱਥ ਦੀ ਕੋਈ ਕਿਰਤ ਕਰਕੇ ਖਾ ਲਓ, ਕੋਈ ਤੁਹਾਨੂੰ ਹੱਥ ਆਊਗਾ, ਹੱਥ ਦਾ ਕੰਮ ਆਊਗਾ ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਮਾਰ ਨਹੀਂ ਖਾਓਗੇ। ਦੇਖ ਲਓ ਹੁਣ ਭੈਣ ਚੋ ਆਹ ਦੇਖ ਲੈ, ਨਵੇਂ ਨਵੇਂ ਯਾਰ ਬਣਾ ਕੇ ਪੈਸੇ ਮੰਗਣੇ ਪੈ ਰਹੇ। ਅੱਛਾ ਇਹ ਤਾਂ ਇੱਕ ਆਇਆ ਹੈ, ਪਤਾ ਨਹੀਂ ਕਿੰਨੇ ਕੁ ਹੋਣੇ ਹੋਰ, ਹੌਲੀ ਹੌਲੀ ਸਾਰਿਆਂ ਦੇ ਖੁਲਾਸੇ ਸਾਹਮਣੇ ਆ ਜਾਣਗੇ। ਆਹ ਦੇਖ ਲਓ ਤੁਸੀਂ ਛੇ ਕੁ ਮਹੀਨਿਆਂ ਨੂੰ ਜਿਹੜਾ ਸਤਿਗੁਰ ਚਹਿਲ ਹੈ ਉਹਦੀ ਵੀ ਰੋਂਦੇ ਦੀ ਵੀਡੀਓ ਆਈ ਲੈ ਵੀ ਹਾਏ ਹਾਏ ਵੀਰੇ ਮੇਰਾ ਪੋਡਕਾਸਟ ਲੈ ਲਓ, ਵੀਰੇ ਮੈਂ ਤਾਂ ਬਹੁਤ ਦੁਖੀ ਸੀ, ਮੁਸ਼ਕੀ ਨੇ ਮੇਰੇ ਬਹੁਤ ਪੈਸੇ ਖਾਧੇ, ਮੈਂ ਮੁਸ਼ਕੀ ਨੂੰ ਗਿਫਟ ਭੇਜਦਾ ਰਿਹਾ, ਮੈਂ ਪਿਆਰ ਸਮਝਦਾ ਰਿਹਾ, ਪਰ ਪਿਆਰ ਨਹੀਂ ਸੀ ਉਹ ਤਾਂ ਭੈਣ ਚੋ ਆਪਣੀਆਂ ਸ਼ੌਂਕ ਪੂਰੇ ਕਰ ਰਹੀ ਸੀ। ਉਹ ਵੀ ਰਾਤ ਨੂੰ ਡਿਮਾਂਡਾਂ ਕਹਿ ਦਿੰਦੀ ਨੇ, ਜਾਨੂ ਜਾਨੂ ਐਂ ਕਰਿਓ ਮੇਰੇ ਵਾਸਤੇ ਨਾ ਇੱਕ ਸੋਹਣਾ ਜਿਹਾ ਕੌਫੀ ਦਾ ਕੱਪ ਭੇਜ ਦਿਓ, ਮੈਂ ਨਾ ਫਿਰ ਕੌਫੀ ਪੀਆ ਕਰੂੰਗੀ, ਨਾਲੇ ਮੈਂ ਤੁਹਾਨੂੰ ਯਾਦ ਕਰਿਆ ਕਰੂੰਗੀ। ਉਹਨੇ ਇੰਨੀ ਕੁ ਗੱਲ ਕਹਿਣੀ ਹੈ ਭੈਣ ਚੋ ਮੁੰਡੇ ਅੱਗੋਂ ਲੁੱਲੂ ਨਾਥ ਭੇਜ ਦਿੰਦੇ ਵੀ ਚੈੱਕ ਮੇਰੀ ਜਾਨ ਨੇ ਕੱਪ ਮੰਗਿਆ, ਲੈ ਲੈ ਮੇਰੀ ਜਾਨ ਹੈ। ਉਹ ਤੇਰੀ ਜਾਨ ਨਹੀਂ ਭਰਾਵਾ, ਪਤਾ ਨਹੀਂ ਕਿੰਨੇ ਕੁ ਦੀ ਜਾਨ ਹੈ ਉਹ, ਪਿੰਡ ਦੇ ਵਿੱਚ ਘੱਟੋ ਘੱਟ ਅੱਠ ਨੌ ਜਣਿਆਂ ਦੀ ਜਾਨ ਹੈ ਉਹ, ਤੇਰੇ ਇਕੱਲੇ ਦੀ ਨਹੀਂ ਹੈਗੀ।
ਮੈਂ ਸਿਕਸ ਮੰਥ ਹੋ ਗਏ ਵੀਰੇ।
ਨਾ ਮਤਲਬ ਟੁੱਟ- ਮ, ਵਿਆਹ ਤੋਂ ਬਾਅਦ ਤੁਹਾਡੇ ਨਾਲ ਗੱਲ ਸੀ ਕਿ ਵਿਆਹ ਤੋਂ ਪਹਿਲਾਂ?
ਹਾਂ ਹਾਂ ਹਾਂ, ਬਾਅਦ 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 ਉਸ ਤਾਂ ਉਹ ਤਾਂ ਸਾਰਾ ਕੁਝ ਦੱਸਿਆ ਉਹਨੇ ਮੈਨੂੰ, ਇੰਨਾ ਹੀ ਦੱਸਿਆ ਸੀਗਾ ਵੀ ਮੇਰੇ ਇਸ ਤਰ੍ਹਾਂ ਪਿੱਛੇ ਸੀਗਾ ਤੇ ਮੇਰੇ ਨਾਲ ਇਸ ਤਰ੍ਹਾਂ ਹੋਈ।
ਓਏ ਹੋਏ ਹੋਏ, ਵਿਆਹ ਹੁੰਦੇ ਸਾਰ ਛੇ ਮਹੀਨੇ ਹੋ ਗਏ, ਮੈਨੂੰ ਲੱਗਦਾ ਆਲਮੋਸਟ ਸਾਲ ਕੁ ਦੀ ਗੱਲ ਹੋ ਗਈ, ਕਿ ਸਾਲ ਵੀ ਨਹੀਂ ਹੋਇਆ ਯਾਰ। ਮੈਨੂੰ ਲੱਗਦਾ ਜਦੋਂ ਇਹਦਾ ਬ੍ਰੇਕ, ਵਿਆਹ ਟੁੱਟਿਆ ਹੋਣਾ, ਡਿਵੋਰਸ ਹੋਇਆ ਹੋਣਾ, ਇਹਨੇ ਨਾਲ ਦੀ ਨਾਲ ਨਵਾਂ ਲੱਭ ਲਿਆ ਹੋਣਾ ਵੀ ਚੱਲ ਸਰਦਾ ਨਹੀਂ ਹੈਗਾ ਹਨਾ, ਹੁਣ ਔਖਾ ਹੈ। ਠਰਕ ਮੇਰੇ ਅੰਦਰ ਵੀ ਜ਼ਿਆਦਾ ਸੀ, ਇਹ ਮਿਲੇ ਤਾਂ ਐਵੇਂ ਸੀ। ਤੁਹਾਨੂੰ ਪਤਾ ਲਵਪ੍ਰੀਤ ਤੇ ਇਹ ਮੁਸ਼ਕੀ ਕਿਵੇਂ ਮਿਲੇ ਸੀ? ਮੁਸ਼ਕੀ ਅੱਡੇ ਤੇ ਖੜੀ ਸੀ ਤੇ ਲਵਪ੍ਰੀਤ ਵੀ ਅੱਡੇ ਤੇ ਖੜਾ ਸੀ, ਦੋਵੇਂ ਆਹਮਣੇ ਆਪਸ ਵਿੱਚ ਗੱਲਾਂ ਬਾਤਾਂ ਕਰਦੇ ਸੀ, ਮੈਂ ਵੀ ਸਿੰਗਲ ਆ, ਤੂੰ ਵੀ ਸਿੰਗਲ ਹੈ, ਤੇ ਕਿਉਂ ਨਾ ਆਪਾਂ ਸਿੰਗਲ ਤੋਂ ਮਿੰਗਲ ਹੋ ਜਾਈਏ, ਆਪਾਂ ਫਿਰ ਕਰ ਲਿਆ ਕਰਾਂਗੇ, ਮੇਰੀ ਵੀ ਠਰਕ ਬੁੱਝੂਗੀ, ਤੇਰੀ ਵੀ ਠਰਕ ਬੁੱਝੂਗੀ। ਤੇ ਫਿਰ ਬਸ ਉਹੀ ਹੈ, ਵਿਆਹ ਤੋਂ ਬਾਅਦ ਵਿਆਹ ਨਿਭਿਆ ਨਹੀਂ ਹੈਗਾ। ਉਹ ਕੀ ਕਹਿ ਸਕਦਾ ਹੁਣ ਵਿਚਾਰੇ 'ਚ ਇਹ 'ਚ ਕਮੀ ਸੀ ਜਾਂ ਇਹਦੇ ਵਿੱਚ ਕਮੀ ਸੀ, ਇਹ ਤਾਂ ਹੁਣ ਇਹੀ ਜਾਣਦੇ ਆ। ਤਾਂ ਫਿਰ ਇਹਦੇ ਅੰਦਰ ਜ਼ਿਆਦਾ ਅੱਗ ਸੀ, ਤਾਂ ਫਿਰ ਇਹਨੇ ਫਿਰ ਨਵਾਂ ਕੋਈ ਲੱਭ ਲਿਆ, ਤਾਂ ਕਰਕੇ ਫਿਰ ਆਹ ਯਾਨ ਹੁਣੀ ਆ ਗਏ ਜੀ ਤੋਂ ਹੁਣ ਦਸ ਹਜ਼ਾਰ ਰੁਪਇਆ ਖਾ ਗਈ। ਉਹ ਭਰਾਵਾ ਭਲਾ ਹੋਵੇ ਤੇਰਾ, ਤੂੰ ਦਸ ਹਜ਼ਾਰ ਜਿਹੜਾ ਦੇ ਗਿਆ, ਇਹੋ ਜਿਹੀ ਕੁੜੀ ਨੂੰ ਕੋਈ ਦਵੰਨੀ ਨਾ ਦੇਵੇ, ਤੂੰ ਭੈਣ ਚੋ ਦਸ ਹਜ਼ਾਰ ਕਿਵੇਂ ਦੇ ਗਿਆ? ਪਿਆਰ ਸੀ ਹਨਾ, ਅੱਖਾਂ ਤੇ ਪੱਟੀ ਬੰਨੀ ਹੋਈ ਸੀ, ਸਹੀ ਗੱਲ ਹੈ।
ਮੈਂ ਕਿਹਾ ਚਲੋ, ਮੈਨੂੰ ਇਹ ਚੀਜ਼ ਦਾ ਪਹਿਲਾਂ ਨਹੀਂ ਪਤਾ ਸੀਗਾ ਵੀ ਇਸ ਇਸ ਤਰ੍ਹਾਂ। ਮੈਂ ਤਾਂ ਹੁਣ ਦੇਖਿਆ ਜਾਂ ਜਿੱਦਾਂ YouTube ਤੇ ਦੇਖਦਾ। ਠੀਕ ਆ, ਕਿਉਂਕਿ ਯਾਰ ਤੁਹਾਨੂੰ ਪਤਾ ਕੰਮ ਕਾਰ 'ਚ ਬੰਦੇ ਕੋਲ ਟਾਈਮ ਨਹੀਂ ਹੁੰਦਾ ਵੀ ਜ਼ਿਆਦਾ ਦੇਖਣ ਚੀਜ਼ਾਂ ਤੇ ਦੇਖਣ ਦਾ।
ਨਾ ਮਤਲਬ ਇਹਦੇ ਨਾਲ ਗੱਲ ਕਿਵੇਂ ਹੋਈ ਤੁਹਾਡੀ?
ਯਾਰ ਮੇਰੇ ਚਾਚਾ ਜੀ ਦਾ ਘਰ ਆ।
ਹਾਂ ਹਾਂ, ਕੰਮਕਾਰ ਵਾਲੇ ਬੰਦੇ ਲਵੇ ਸਹੀ ਗੱਲ ਹੈ, ਟਾਈਮ ਨਹੀਂ ਹੁੰਦਾ ਜ਼ਿਆਦਾ ਚੀਜ਼ਾਂ ਦੇਖਣ ਦਾ, ਬਟ ਜਦੋਂ ਭੈਣ ਚੋ ਕੁੜੀ ਨਾਲ ਗੱਲਬਾਤ ਕਰਦਾ ਉਦੋਂ ਬੰਦਾ ਕੁੜੀ ਦੀ ਪ੍ਰੋਫਾਈਲ ਖੋਲ ਕੇ ਤਾਂ ਦੇਖਦਾ ਹੀ ਹੈ ਵੀ ਹੈਗਾ ਕੀ ਹੈ, ਇਹ ਹੈ ਕਿੱਥੋਂ ਹੈ, ਇਹ ਕਿਹੜੇ ਪਿੰਡ ਦੀ ਹੈ, ਕੀ ਇਹਦਾ ਗੱਲਬਾਤ ਹੈ, ਕਿਵੇਂ ਦੀ ਇਹ ਦਿਖਦੀ ਹੈ, ਜਿਹੜੀ ਰੀਲਾਂ ਤੇ ਨੱਚਦੀ ਹੈ ਉਹ ਭੈਣ ਚੋ ਤੇਰੇ ਨਾਲ ਘਰ ਵਸਾ ਲੂਗੀ? ਤੂੰ ਮੈਨੂੰ ਐਂ ਦੱਸ, ਆ ਜਿੰਨੀਆਂ ਵੀ ਕੰਜਰ ਜਨਾਨੀਆਂ ਜਿਹੜੀਆਂ ਰੀਲਾਂ ਦੇ ਉੱਤੇ ਨੱਚਦੀਆਂ ਨੇ, ਕੋਈ ਘਰ ਨਹੀਂ ਵਸਦਾ ਇਹਨਾਂ ਦਾ। ਇਹ ਭੈਣ ਚੋ ਰੀਲਾਂ ਦੇ ਅੱਗੇ ਹੋਰ ਤੇ ਰੀਅਲ ਜ਼ਿੰਦਗੀ 'ਚ ਹੋਰ ਹੋਏ ਹੁੰਦੇ ਨੇ। ਦੇਖ ਲਓ ਲੈ, ਸਹੀ ਕੰਮਕਾਰ ਵਾਲੇ ਬੰਦੇ ਲਵੇ ਟਾਈਮ ਨਹੀਂ ਹੁੰਦਾ, ਸਹੀ ਗੱਲ ਹੈ, ਗੱਲ ਤੂੰ ਸਹੀ ਕਹੀ ਹੈ, ਪਰ ਤੇਰੇ ਉੱਤੇ ਢੁਕਦੀ ਨਹੀਂ ਹੈਗੀ। ਤੇਰੇ ਵੀ ਉਦੋਂ ਭੈਣ ਚੋ ਲੁੱਲੀ ਦੇ ਉੱਤੇ ਠਰਕ ਸਵਾਰ ਹੋਣੀ ਵੀ ਨਾ, ਮੁਸ਼ਕੀ ਐਡੀ ਸੋਹਣੀ ਹੈ, ਫਿਲਟਰ ਲੱਗਿਆ ਹੋਇਆ, ਇਹਦੇ ਨਾਲ ਗੱਲਬਾਤ ਕਰਨੀ ਹੈ ਮੈਂ।
ਚਾਚਾ ਜੀ ਦੀ ਲੜਕੀ ਨਾਲ ਲੱਗੀ ਸੀ ਫਰੈਂਡਸ਼ਿਪ ਜਿਵੇਂ।
ਅੱਛਾ।
ਹਾਂਜੀ।
ਅੱਛਾ, ਚਾਚਾ ਜੀ ਫਰੈਂਡ ਦੀ ਇਹ ਦੋਸਤ ਸੀ।
ਹਾਂਜੀ, ਚਾਚਾ ਜੀ ਦੇ ਲੜਕੀ ਦੇ ਫਰੈਂਡ ਸੀ।
ਅੱਛਾ ਅੱਛਾ ਅੱਛਾ, ਤੁਹਾਡੇ ਨਾਲ ਫਿਰ ਕਿਵੇਂ ਹੋ ਗਿਆ ਸੈੱਟ ਵੈਟ ਕੰਮ?
ਉਹ ਏਦਾਂ ਹੀ ਬਸ ਜਿਵੇਂ ਮੈਂ ਵੀ ਆਉਂਦਾ ਜਾਂਦਾ
ਓਏ ਇਹ ਕਿਤੇ ਉਹ ਫਰੈਂਡ ਤਾਂ ਨਹੀਂ ਕਹੀ ਜਾਂਦੀ ਉਹ ਜਿਹੜੀ ਇੱਕ ਚੂੜੀ ਵਾਲੀ ਵਿਆਹੀ ਹੋਈ ਹੈ, ਜਿਹਦੇ ਇਹ ਦੋ ਤਿੰਨ ਵਾਰੀ ਘਰੇ ਗਈ ਹੈ ਆਪਣੀ ਸਕੂਟਰੀ ਲੈ ਕੇ? ਮੈਨੂੰ ਲੱਗਦਾ ਉੱਥੇ ਹੀ ਗਈ ਹੈ ਬਾਈ ਇਹ। ਦੇਖ ਲਓ ਲੈ, ਦੇਖ ਲਓ, ਜਿੱਥੇ ਇਹਦੀਆਂ ਭੈਣ ਇਹਦੀਆਂ ਸਹੇਲੀਆਂ ਵਿਆਹੀਆਂ ਹੋਈਆਂ ਨੇ, ਉੱਥੇ ਜਾ ਕੇ ਵੀ ਆਸ਼ਕੀਆਂ ਕਰਨੋਂ ਨਹੀਂ ਛੱਡਣੀਆਂ। ਠਰਕ ਹੈ ਹਨਾ, ਉਹਦੇ ਵੀ ਚਿੱਤਰਾਂ ਤੇ ਠਰਕ ਹੈ, ਤੇ ਮੁੰਡੇ ਦੀ ਵੀ ਠਰਕ ਹੀ ਠਰਕ ਹੈ। ਬੇੜਾ ਗਰਕ ਹੋਇਆ ਪਿਆ ਇਹਨਾਂ ਦੋਨਾਂ ਦਾ। ਦੇਖ ਲਓ ਯਾਰ ਹਨਾ, ਤੁਸੀਂ ਅੱਜ ਕੱਲ੍ਹ ਦੀਆਂ ਕੁੜੀਆਂ ਲਾ ਲਓ ਚਾਹੇ ਮੁੰਡੇ ਲਾ ਲਓ, ਵੀ ਜਿਹੜੇ ਨਵੇਂ ਨਵੇਂ ਜੇ ਜਿਨ੍ਹਾਂ ਦੇ ਅੰਦਰ ਜ਼ਿਆਦੀ ਅੱਗ ਅੱਜ ਕੱਲ੍ਹ ਵੜ ਰਹੀ ਹੈ, ਵੀ ਪਤਾ ਨਹੀਂ ਭੈਣ ਚੋ ਇਹ ਕਹਿੰਦਾ ਵੀ ਬਸ ਗੰਦ ਤੋਂ ਗੰਦ ਚੀਜ਼ ਆ ਜੇ, ਕੋਈ ਚੱਕਰ ਨਹੀਂ ਹੈਗਾ, ਅਸੀਂ ਗੰਦ 'ਚ ਮੂੰਹ ਮਾਰ ਲਾਂਗੇ।
ਸੀਗਾ ਚਾਚਾ ਸਾਡੇ ਘਰ ਇਕੱਠੇ ਹੀ ਆ। ਤੇ ਉਹ ਫਿਰ ਜਿਵੇਂ ਗੱਲਬਾਤ ਹੁੰਦੀ ਰਹੀ।
ਅੱਛਾ। ਅੱਛਾ।
ਤੇ ਫਿਰ ਜਿਵੇਂ ਮੈਂ ਉਹ ਫਿਰ ਮੈਂ ਆਦੇ ਚਾਚਾ ਜੀ ਦੀ ਲੜਕੀ ਨੂੰ ਕਹਿ ਦਿੱਤਾ।
ਹੂੰ।
ਤੇ ਉਹਨੇ ਉਹਨੂੰ ਕਹਿ ਦਿੱਤਾ ਤੇ ਉਹਨੇ ਗੱਲ ਕਰ ਲਈ।
ਅੱਛਾ।
ਲੈ ਦੇਖ ਲਓ ਕਿੰਨੀ ਬਹਾਦਰੀ ਨਾਲ ਦੱਸਦਾ ਪਿਆ ਵੀ ਮੈਂ ਆਪਣੀ ਚਾਚੇ ਦੀ ਕੁੜੀ ਨੂੰ ਕਹਿ ਦਿੱਤਾ ਵੀ ਆਹ ਜਿਹੜੀ ਮਹਿਕਪ੍ਰੀਤ ਹੈ ਨਾ, ਮੈਨੂੰ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ, ਤੂੰ ਭੈਣ ਬਣੀ, ਤੂੰ ਮੇਰੀ ਇਹਦੇ ਨਾਲ ਗੱਲਬਾਤ ਕਰਾ। ਉਹ ਸ਼ਰਮ ਕਰੋ ਤੁਸੀਂ ਭੈਣ ਚੁੱਦ, ਕਿਹੇ ਜਿਹੇ ਕਿਹੇ ਜਿਹੇ ਤੁਸੀਂ ਬੀਜ ਤੁਹਾਡੇ ਮਾਂ-ਬਾਪ ਨੇ ਤੁਹਾਡੇ ਅੰਦਰ ਬੋਏ ਹੋਏ ਆ ਵੀ ਤੁਸੀਂ ਕਿਹੜੀ ਸਾਲੀ ਇਹ ਜੀ ਗੰਦੀ ਮਾਨਸਿਕਤਾ ਲੈ ਕੇ ਪੈਦਾ ਹੋਏ ਹੋ। ਇੱਕ ਭਾਈ ਆਪਣੀ ਭੈਣ ਨੂੰ ਇਹੋ ਜਿਹੀਆਂ ਚੀਜ਼ਾਂ ਕਿਵੇਂ ਕਹਿ ਦੂਗਾ ਯਾਰ? ਅੰਦਰਲਾ ਜ਼ਮੀਰ ਕਿਵੇਂ ਮੰਨ ਜਾਂਦਾ? ਤਾਂ ਤੁਹਾਡੇ ਤੇ ਤੁਹਾਡੇ ਅੰਦਰ ਤੇ ਉਹ ਮੁਸਲਮਾਨਾਂ ਦੇ ਅੰਦਰ ਕੀ ਫਰਕ ਰਹਿ ਗਿਆ ਵੀ ਜਿਹੜੇ ਆਪਦੀਆਂ ਭੈਣਾਂ ਨਾਲ ਵਿਆਹ ਵੀ ਕਰਵਾ ਲੈਂਦੇ ਆ ਤੇ ਤੁਸੀਂ ਭੈਣ ਚੋ ਤੁਸੀਂ ਵੀ ਉਹੋ ਜਿਹੇ ਹੀ ਹੋ। ਕੀ ਪਤਾ ਲੱਗਦਾ ਤੁਸੀਂ ਆਪਦੀਆਂ ਭੈਣਾਂ ਦੇ ਨਾਲ ਸੌ ਵੀ ਜਾਂਦੇ ਹੋ। ਇਹੋ ਜਿਹੀ ਗੰਦੀ ਮੈਂਟੈਲਿਟੀ ਆ ਤੁਹਾਡੀ, ਆਪਦੀਆਂ ਭੈਣਾਂ ਨੂੰ ਕਹਿਣਾ ਵੀ ਨਾ ਉਹ ਤੇਰੀ ਸਹੇਲੀ ਨਾਲ ਗੱਲਬਾਤ ਕਰਾਈ, ਮੈਨੂੰ ਬਹੁਤ ਸੋਹਣੀ ਲੱਗਦੀ ਹੈ। ਅੱਗੋਂ ਭੈਣ ਚੋ ਭੈਣ ਵੀ ਐਵੇਂ ਦੀ ਹੋਵੇ, ਕੋਈ ਅਣਖ ਵਾਲੀ ਮੂੰਹ ਤੇ ਥੱਪੜ ਮਾਰੀ ਵੀ ਮੈਂ ਤੇਰੀ ਭੈਣ ਆ, ਫਿਰ ਤਾਂ ਕੱਲ੍ਹ ਨੂੰ ਤੂੰ ਆਪਣੀ ਮੰਮੀ ਨੂੰ ਵੀ ਐਂ ਕਹਿ ਦੇਂਗਾ ਵੀ ਉਹ ਆਂਟੀ ਮੈਨੂੰ ਸੋਹਣੀ ਲੱਗਦੀ ਆ, ਮੰਮੀ ਉਹਨਾਂ ਨਾਲ ਗੱਲਬਾਤ ਕਰਾਈ।
ਹਾਂਜੀ ਹਾਂਜੀ, ਮੈਂ ਕਿਹਾ ਹੁਣ ਨਾ ਯਾਰ ਕੋਈ ਸਤਿਗੁਰ ਚਾਹਲ ਆ,
ਹਾਂ ਹਾਂ ਬਈ ਹੈਗਾ।
ਉਹਦੇ ਨਾਲ ਆ ਹੋਣਾ।
ਅੱਛਾ, ਤੁਹਾਨੂੰ ਇਹਨੇ ਕੀ ਕਹਿ ਕੇ ਛੱਡਿਆ?
ਕੋਈ ਰੀਜਨ ਹੀ ਨਹੀਂ ਯਾਰ, ਬਸ ਏਦਾਂ ਹੀ ਗੱਲ ਕਰਦੇ ਕਰਦੇ ਲੜ ਗਏ ਤੇ ਬਸ ਉਸ ਤੋਂ ਬਾਅਦ ਨੰਬਰ ਨੰਬਰ ਬੰਦ ਕਰ ਦਿੱਤਾ ਗਾ। ਜਿਵੇਂ ਤੁਹਾਨੂੰ ਪਤਾ ਥੋੜੀ ਬਹੁਤ ਗੱਲ ਹੋ ਜਾਂਦੀ, ਜਿਵੇਂ ਮੈਨੂੰ ਪਤਾ ਲੱਗਿਆ, ਮੈਂ ਕਿਹਾ ਯਾਰ ਇਹ ਚੱਕਰ ਚੰਗੀ ਨਹੀਂ ਆ ਵੀ ਤੂੰ ਮੇਰੇ ਨਾਲ ਤੂੰ ਕਿਸੇ ਹੋਰ ਨਾਲ ਕਰਦੇ ਹੋ।
ਅੱਛਾ।
ਅੱਛਾ, ਮੈਨੂੰ ਤਾਂ ਸਤਿਗੁਰ ਸ਼ੈਲ ਚਾਲ ਦੀ ਨਹੀਂ ਸਮਝ ਆਉਂਦੀ ਵੀ ਭੈਣ ਚੋ ਉਹਨੇ ਇਹਦੇ ਅੰਦਰ ਕੀ ਦੇਖਿਆ ਵੀ ਜਿਹੜਾ ਉਹ ਇਹਨੂੰ ਗਿਫਟ ਤੇ ਗਿਫਟ ਭੇਜੀ ਜਾਂਦਾ, ਸਲੂਨ ਦਾ ਸਮਾਨ ਭੇਜੀ ਜਾਂਦਾ। ਆਡੀ ਮੁਸਕੀ ਦੀ ਔਕਾਤ ਥੋੜ੍ਹੀ ਆ ਕਿ ਉਹ ਸਲੂਨ ਦਾ ਸਮਾਨ ਖਰੀਦ ਲੂਗੀ। ਨਾ ਨਾ, ਤੁਸੀਂ ਇਹ ਗਲਤ ਫਹਿਮੀ ਦੇ ਵਿੱਚ ਬਿਲਕੁਲ ਵੀ ਨਹੀਂ ਰਹਿਣਾ ਵੀ ਮੁਸਕੀ ਨੇ ਆਪ ਖਰੀਦਿਆ ਸਾਰਾ ਕੁਛ। ਇਹ ਸਾਰਾ ਬੈਚ ਲੋਕਾਂ ਦੇ ਅੱਗੇ ਮਿੰਨਤਾਂ ਤਰਲੇ ਕਰਕੇ ਵੀ ਮੈਂ ਕੋਈ ਮੈਂ ਤੇਰੇ ਨਾਲ ਵਿਆਹ ਕਰਾਉਂਗੀ, ਮੈਂ ਤੈਨੂੰ ਪਿਆਰ ਕਰਦੀ ਹਾਂ, ਮੇਰੇ ਜਾਨੂ ਨਹੀਂ ਹੈਗੇ, ਮੇਰੇ ਜੀ ਨਹੀਂ ਹੈਗੇ, ਪਲੀਜ਼ ਮੈਨੂੰ ਬੈੱਡ ਦਵਾ ਦਿਓ, ਮੈਂ ਤੁਹਾਡੀ ਮਸਾਜ ਕਰਿਆ ਕਰੂੰਗੀ ਫਿਰ ਉੱਥੇ ਬਹਿ ਕੇ, ਆਏ ਹਾਏ ਤੁਹਾਨੂੰ ਮੈਂ ਮਸਾਜ ਦਿਆ ਕਰੂੰਗੀ, ਤੁਹਾਡੀ ਵੈਕਸਿੰਗ ਕਰਿਆ ਕਰੂੰਗੀ, ਪਲੀਜ਼ ਮੈਨੂੰ ਬੈੱਡ ਦਵਾ ਦਿਓ। ਉਹ ਭਰਾ ਨਾ ਦਵਾ ਬੈੱਡ, ਉਹ ਬੈੱਡ 'ਤੇ ਕੱਲ੍ਹ ਨੂੰ ਕੋਈ ਹੋਰ ਹੀ ਪਿਆ ਹੋਊਗਾ, ਨਾ ਕਰੋ ਤੁਸੀਂ ਇੱਦਾਂ। ਦੇਖ ਲੈ ਸਤਿਗੁਰ ਚਾਹਲ, ਮੈਨੂੰ ਮੈਨੇ ਤਾਂ ਐ ਸੁਣਨ ਦੇ ਵਿੱਚ ਆਇਆ ਕਿ ਉਹ ਬੰਦਾ ਕੰਮਕਾਰ ਵੀ ਕਰਦਾ, ਵੀ ਤੂੰ ਕੰਮਕਾਰ ਕਰਦਾ ਭਰਾਵਾ ਕੋਈ ਹੋਰ ਲੱਭ ਲੈ, ਤੇਰਾ ਵਿਆਹ ਹੋ ਜਾਣਾ, ਤੇਰੇ ਘਰਦਿਆਂ ਨੇ ਤੇਰਾ ਅਰੇਂਜ ਮੈਰਿਜ ਕਰਾ ਦੇਣੀ ਆ। ਆਹ ਕਿੱਥੇ ਤੂੰ ਗੰਦ 'ਚ ਮੂੰਹ ਮਾਰਦਾ ਪਿਆ, ਇੱਦੋਂ ਚੰਗਾ ਤਾਂ ਰੂੜੀਆਂ 'ਤੇ ਜਾ ਕੇ ਮੂੰਹ ਮਾਰ ਲੈ, ਉੱਥੇ ਬਚ ਜਾਏਗਾ, ਇੱਥੋਂ ਨਹੀਂ ਬਚਦਾ ਤੂੰ। ਇਹ ਤਾਂ ਸਾਲਾ ਐਚ ਆਈ ਵੀ ਦੀ ਬਿਮਾਰੀ ਤੂੰ ਨਾਲ ਲੈ ਕੇ ਹੀ ਆਏਗਾ।
ਵੀ ਉਹ ਤਾਂ ਵੀਰੇ ਕੋਈ ਵੀ ਰਿਲੇਸ਼ਨ ਚ ਤੀਜਾ, ਭਾਵੇਂ ਤੁਸੀਂ ਹੋ, ਕੋਈ ਤੀਜਾ ਬੰਦਾ ਨਹੀਂ ਜਾ ਸਕਦਾ।
ਨਾ ਤੁਸੀਂ ਇਹਦੇ ਤੁਹਾਨੂੰ ਪਤਾ ਨਹੀਂ ਵੀ ਇਹਨੇ ਇੰਨੇ ਕਾਂਡ ਕਰਤੇ, ਤੁਸੀਂ ਇਹਨੂੰ ਪੈਸੇ ਦਿੱਤੇ, ਦਸ ਹਜ਼ਾਰ ਦਿੱਤੇ।
ਮੈਨੂੰ ਪਤਾ ਹੀ ਨਹੀਂ ਯਾਰ, ਪਤਾ ਹੀ ਕੀ ਯਾਰ, ਦੇਖੋ ਮੈਂ ਇੱਕ ਤਾਂ ਨਾਰਮਲ ਘਰ ਤੋਂ, ਠੀਕ ਆ, ਦੂਜੇ ਯਾਰ ਕੰਮਾਂ ਕਾਰਾਂ 'ਚ ਕੁਛ ਨਹੀਂ ਪਤਾ ਗਾ ਯਾਰ ਵੀ ਇਹ ਚੀਜ਼ਾਂ ਦਾ।
ਅੱਛਾ ਬਾਈ।
ਇਹ ਤਾਂ ਹੁਣ ਜਾ ਜਾ ਕੇ ਪਤਾ ਲੱਗਦਾ ਪਿਆ ਮੈਨੂੰ।
ਅੱਛਾ, ਹਾਂ। ਠੀਕ ਆ, ਮਤਲਬ ਵੀ ਇਹ ਤਾਂ ਵੀ ਪੈਸੇ ਹੀ ਖਾਂਦੀ ਆ ਹਰ ਇੱਕ ਤੋਂ।
ਹਾਂ।
ਅੱਛਾ ਅੱਛਾ, ਤੂੰ ਨਾਰਮਲ ਘਰ ਤੋਂ ਹੈ। ਮੈਂ ਤਾਂ ਇਹ ਜਿਹੇ ਫੁੱਦੂ ਆਸ਼ਕ ਦੀ ਨਹੀਂ ਸਮਝ ਆਉਂਦੀ ਜਿਹੜਾ ਕਹਿੰਦਾ ਵੀ ਭੈਣ ਚੋ ਮੈਂ ਤਾਂ ਵੀਰੇ ਨਾਰਮਲ ਘਰ ਤੋਂ ਆ, ਮੈਨੂੰ ਇਹ ਚੀਜ਼ਾਂ ਦਾ ਕੁਛ ਨਹੀਂ ਪਤਾ। ਤੇ ਨਾਰਮਲ ਘਰ ਵਾਲੇ ਅਗਲੇ ਹਨਾ ਪੰਜ ਪੰਜ ਸੌ ਰੁਪਇਆ ਵੀ ਬਚਾ ਕੇ ਚੱਲਦੇ ਆ ਵੀ ਇਹ ਸਾਡੇ ਅਗਲੇ ਮਹੀਨੇ ਦੇ ਰਾਸ਼ਨ ਦੇ ਵਿੱਚ ਕੰਮ ਆ ਜਾਊਗਾ, ਤੇ ਤੂੰ ਪਤੰਦਰਾ ਦਸ ਹਜ਼ਾਰ ਰੁਪਇਆ ਦੇ ਦਿੱਤਾ। ਤੇਰੀ ਮਹੀਨੇ ਦੀ ਤਨਖਾਹ ਹੀ ਹੋਣੀ ਦਸ ਬਾਰਾਂ ਹਜ਼ਾਰ, ਉਹੀ ਤੂੰ ਦੇ ਦਿੱਤੀ। ਅੱਡੀ ਤੇਰੀ ਲੁੱਲੀ ਦੇ ਉੱਤੇ ਕਿਹੜੀ ਖੁਰਕ ਹੁੰਦੀ ਸੀ ਵੀ ਨਾ ਆਹ ਦਸ ਹਜ਼ਾਰ ਰੁਪਏ ਦੇ ਦੇ ਮਿਟ ਜੂਗੀ, ਦੇ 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 ਦਸ ਹਜ਼ਾਰ ਲੈ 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 ਮੁਸ਼ਕਿਲ ਲੈ ਲੈ ਤੂੰ ਦਸ ਹਜ਼ਾਰ ਲੈ, ਗੱਲ ਕਾਹਦੀ ਹੈ ਦੱਸ। ਹੁਣ ਮਟਾ ਲੈ ਖਾਜ, ਠੰਡਾ ਹੋ ਗਿਆ ਹੁਣ, ਡਰਮੀਕੋਲ ਲਾ ਲਾ ਉਹਦੇ ਉੱਤੇ ਜਾਂ ਨਵਰਤਨ ਤੇਲ ਲਾ ਲੈ।
ਤੇ ਹੁਣ ਕੀ ਗਿਆ ਜਿੱਦਾਂ ਇਹ ਜਿੱਦਾਂ ਹੋਈ ਗੱਲ ਤੇ ਮੈਂ ਮਨਾ ਕੀਤਾ, ਮੈਂ ਕਿਹਾ ਯਾਰ ਇਹ ਤਾਂ ਚੰਗੀ ਗੱਲ ਨਹੀਂ, ਠੀਕ ਹੈ।
ਠੀਕ।
ਮੈਂ ਤੇਰਾ ਮੈਂ ਨਾ ਤਾਂ ਕਿਹਾ ਸੀ, ਮੈਂ ਕਿਹਾ ਯਾਰ ਤੇਰਾ ਜਿਵੇਂ ਦਾ ਵੀ ਪਾਸ ਰਿਹਾ ਹੈਗਾ ਮੈਨੂੰ ਮਨਜ਼ੂਰ ਆ।
ਹੂੰ, ਤੁਹਾਨੂੰ ਐਂ ਕਿਹਾ ਸੀ ਕਹਿ ਇਹਨੇ ਐਂ ਵੀ ਕਿਹਾ ਸੀ ਤੁਹਾਨੂੰ ਵੀ ਵਿਆਹ ਕਰਾਵਾਂਗੇ ਆਪਾਂ?
ਠੀਕ ਆ। ਹਾਂ।
ਅੱਛਾ।
ਤਾਂ ਹੀ ਨਾ ਮੈਂ ਫਿਰ ਵੀ ਕਿਹਾ, ਮੈਂ ਕਿਹਾ ਚਲੋ ਜਿੱਦਾਂ ਵੀ ਰਿਹਾ ਤੁਹਾਡਾ ਪਾਸ, ਠੀਕ ਆ ਨਾ। ਤੇ ਜੋ
ਠੀਕ ਹੈ।
ਉਹ ਉਹ ਨਵੀਂ ਗੱਲ ਨਹੀਂ ਹੈਗੀ, ਉਹ ਉਹ ਤੁਸੀਂ ਗੱਲ ਐਡੀ ਸੀਰੀਅਸ ਨਾ ਲਿਓ ਦੋਸਤੋ, ਜਿਹੜੇ ਵੀਡੀਓ ਦੇਖ ਰਹੇ ਹੋ ਤੁਸੀਂ, ਉਹ ਗੱਲ ਸੀਰੀਅਸ ਨਾ ਲਿਓ। ਵਿਆਹ ਕਰਾਉਣਾ ਇਹਦੇ ਵਾਸਤੇ ਕੋਈ ਨਵੀਂ ਗੱਲ ਨਹੀਂ, ਵਿਆਹ ਕਰਾਉਣਾ ਅੱਜ ਕੱਲ੍ਹ ਦੇ ਕੰਜਰ ਵਲੋਗਰਾਂ ਵਾਸਤੇ ਕੋਈ ਨਵੀਂ ਗੱਲ ਨਹੀਂ ਹੈਗੀ। ਚੂੜਾ ਤਾਂ ਭੈਣ ਚੋ ਦੇਖ ਲਓ ਨਰੂਲੇ ਦੀ ਮੰਮੀ ਨੇ ਵੀ ਪਾ ਲਿਆ, ਜਿਹਦੀ ਪੰਜਾਹ ਸਾਲ ਦੀ ਉਮਰ ਹੋ ਰਹੀ ਹੈ, ਉਹਨੇ ਵੀ ਚੂੜਾ ਪਾ ਲਿਆ। ਉਹ ਵੀ ਸੋਚਦੀ ਹੋਣੀ ਬੈਠੀ ਤੇ ਟੱਟੀ ਕਰਦੀ ਹੋਣੀ ਜਾਂ ਕਦੇ ਇਕੱਲੀ ਬੈਠਦੀ ਹੋਣੀ ਵੀ ਓਹੋ ਸਾਲਾ ਦੂਜੀ ਵਾਰ ਵਿਆਹ ਤਾਂ ਹੋ ਗਿਆ, ਹੋਇਆ ਵੀ ਆਹੀ ਕਲੰਨ ਦੇ ਨਾਲ, ਮੈਂ ਤਾਂ ਇਹਨੂੰ ਛੱਡਣ ਨੂੰ ਫਿਰਦੀ ਸੀ, ਚੰਗਾ ਕੋਈ ਮਿਲ ਤਾਂ ਜਾਂਦਾ, ਨਵਾਂ ਮਿਲ ਜਾਂਦਾ, ਜਿਹੜੇ ਰਹਿ ਗਏ ਵੀਹ ਤੀਹ ਸਾਲ ਉਹਦੇ ਨਾਲ ਕੱਟ ਲੈਂਦੀ। ਪਰ ਨਹੀਂ, ਭੈਣ ਚੋ ਦੇਖ ਲਓ ਇਹਨਾਂ ਨੇ ਚੂੜਾ ਪਾਉਣਾ, ਲਹਿੰਗਾ ਪਾਉਣਾ, ਵਿਆਹ ਦੀਆਂ ਰਸਮਾਂ ਅੱਜ ਕੱਲ੍ਹ ਆਮ ਕਰ ਦਿੱਤੀਆਂ ਨੇ। ਪੁਰਾਣੀਆਂ ਮੈਂ ਕਹਿੰਦਾ ਤੁਸੀਂ ਜਿਹੜੀਆਂ ਔਰਤਾਂ ਅੱਸੀ ਦੇ ਵਿੱਚ, ਸੱਤਰ ਦੇ ਵਿੱਚ, ਸੱਠ ਦੇ ਵਿੱਚ ਪੈਦਾ ਹੋਈਆਂ ਹੋਈਆਂ ਨੇ, ਉਹਨਾਂ ਨੂੰ ਪੁੱਛੋ ਵੀ ਵਿਆਹ ਦੀ ਕੀ ਮਹੱਤਤਾ ਹੁੰਦੀ ਸੀ, ਚੂੜੇ ਦੀ ਕੀ ਮਹੱਤਤਾ ਹੁੰਦੀ ਸੀ, ਤੇ ਆਹ ਸਾਰੇ ਰਸਮ ਰਿਵਾਜਾਂ ਦੀ ਕੀ ਮਹੱਤਤਾ ਹੁੰਦੀ ਸੀ, ਇੱਕ ਮਾਂ ਬਾਪ ਦਾ ਰਿਸ਼ਤਾ ਕੀ ਹੁੰਦਾ ਸੀ, ਭੈਣ ਭਾਈ ਦਾ ਰਿਸ਼ਤਾ ਕੀ ਹੁੰਦਾ ਸੀ, ਉਹ ਤੁਹਾਨੂੰ ਦੱਸਣਗੇ ਵਿਸਤਾਰ ਪੂਰਵਕ। ਕਦੇ ਆਪਣੀਆਂ ਚਾਚੀਆਂ ਨੂੰ, ਕਦੇ ਆਪਣੀਆਂ ਦਾਦੀਆਂ ਨੂੰ, ਪੜਦਾਦੀਆਂ ਨੂੰ, ਦਾਦਿਆਂ ਨੂੰ ਪੁੱਛੋ ਤੁਸੀਂ ਵੀ ਅਸਲੀ ਰਿਸ਼ਤੇ ਕੀ ਹੁੰਦੇ ਸੀ। ਅੱਜ ਕੱਲ੍ਹ ਤਾਂ ਭੈਣ ਚੋ ਰਿਸ਼ਤੇ ਘੱਟ, ਸਾਲੇ ਵਿਊ ਲੈਣ ਦੇ ਚੱਕਰ ਜ਼ਿਆਦਾ ਰਹਿ ਗਏ ਆ।
ਪਿੱਛੇ ਸੋ ਬੀਤ ਗਿਆ ਸੋ ਬੀਤ ਗਿਆ, ਕਿਉਂ ਜੀ।
ਹੂੰ।
ਤੇ ਉਸ ਤੋਂ ਬਾਅਦ ਫਿਰ ਮੈਨੂੰ ਪਤਾ ਲੱਗਿਆ, ਫਿਰ ਇੱਕ ਹੋਰ ਮੁੰਡੇ ਦਾ ਮੈਨੂੰ ਪਤਾ ਲੱਗਿਆ।
ਅੱਛਾ।
ਫਿਰ ਉਸ ਤੋਂ ਬਾਅਦ ਇਹ ਕੰਮ ਸਿੱਖਣ ਲੱਗ ਗਏ।
ਜੋ ਬੀਤ ਗਿਆ ਸੋ ਬੀਤ ਗਿਆ। ਮੈਂ ਤਾਂ ਚੱਲ ਐਂ ਸੋਚਿਆ, ਪਰ ਮੈਨੂੰ ਕੀ ਪਤਾ ਸੀ ਮੇਰੇ ਵੀ ਚਿੱਤਰਾਂ ਤੇ ਲੱਤ ਵੱਜ ਹੀ ਜਾਊਗੀ। ਚਿੱਤਰਾਂ ਤੇ ਲੱਤ ਤਾਂ ਵੱਜੀ ਵੱਜੀ, ਭੈਣ ਚੋ ਮਾਸ ਵੀ ਪੱਟ ਕੇ ਲੈ ਗਈ ਉਹ ਤਾਂ। ਇਹ ਨਹੀਂ ਹੁਣ ਸਾਰੀ ਜ਼ਿੰਦਗੀ ਉੱਠ ਸਕਦਾ ਬੰਦਾ। ਦਸ ਹਜ਼ਾਰ ਰੁਪਏ ਦਾ ਇਹਨੂੰ ਗਮ ਲੈ ਕੇ ਬਹਿ ਜਾਊਗਾ। ਦੇਖ ਲਓ ਲੈ, ਪੌੜਕਾ ਇੰਟਰਵਿਊ ਦੇਣ ਆਇਆ ਇਹ ਕਾਲ ਸਪੈਸ਼ਲ ਵੀ ਫੋਨ ਕਰਕੇ ਵੀ ਵੀਰੇ ਮੇਰੀ ਕਾਲ ਰਿਕਾਰਡਿੰਗ ਪਾਈ ਪਲੀਜ਼, ਕਿਤੇ ਮੁਸ਼ਕੀ ਸੁਣ ਹੀ ਲਵੇ, ਕਿਤੇ ਬੇਸ਼ਰਮ ਹੋ ਕੇ ਮੇਰੇ ਦਸ ਹਜ਼ਾਰ ਦੇ ਦੇ। ਉਹ ਬੇਸ਼ਰਮ ਹੈ, ਉਹਨੂੰ ਭੈਣ ਇੰਟਰਨੈਟ ਤੇ ਇੰਨੀ ਜਲੀਲ ਹੁੰਦੀ ਆ, ਉਹ ਤਾਂ ਨਹੀਂ ਬੇਸ਼ਰਮੀ ਮੰਨਦੀ। ਤੇਰੇ ਦਸ ਹਜ਼ਾਰ ਲੈ ਕੇ ਉਹ ਫੀਲ ਕਰੂਗੀ? ਨਾ ਨਾ, ਉਹਦੀ ਮੰਮੀ ਨੇ ਢਕਾਰ ਮਾਰ ਵੀ ਦਿੱਤੀ ਹੋਣੀ ਲੈ ਕੇ।
ਠੀਕ ਆ, ਉੱਥੇ ਵੀ ਇੱਕ ਨਾਲ ਹੋਰ ਗੱਲ ਕਰਦੀ ਸੀਗੀ ਇਹ।
ਅੱਛਾ, ਉੱਥੇ ਕਿਸੇ ਹੋਰ ਨਾਲ ਕਰਦੀ ਸੀ?
ਹਾਂ।
ਠੀਕ ਆ, ਮਤਲਬ ਵੀ ਹਰ ਇੱਕ।
ਉਸ ਤੋਂ ਉਸ ਤੋਂ ਬਾਅਦ ਜਿੱਦਾਂ ਮੇਰੇ ਤੋਂ ਬਾਅਦ ਇੱਕ ਹੋਰ ਮੁੰਡਾ ਸੀਗਾ।
ਹੂੰ।
ਉਸ ਤੋਂ ਬਾਅਦ ਹੁਣ ਉਹ ਅੱਗੇ ਚੱਲ ਰਿਹਾ ਸਤਿਗੁਰ ਚਾਹਲ ਵਾਲਾ ਪ੍ਰੋਗਰਾਮ।
ਅੱਛਾ, ਵੀ ਐਂ ਸਮਝ ਲਓ ਵੀ ਡੇਲੀ ਨਵੇਂ ਤੋਂ ਨਵਾਂ ਆਉਂਦਾ।
ਹਾਂਜੀ। ਹਾਂ।
ਠੀਕ।
ਤਾਂ ਕਰਕੇ ਤੇ
ਜਿਹੜੀ ਔਰਤ ਨੂੰ ਇੱਕ ਵਾਰੀ ਘਰੋਂ ਬਾਹਰ ਮੂੰਹ ਮਾਰਨ ਦੀ ਆਦਤ ਪੈ ਜੇ ਜਾਂ ਜਿਹੜੇ ਬੰਦੇ ਨੂੰ ਮੂੰਹ ਮਾਰਨ ਦੀ ਆਦਤ ਪੈ ਜੇ, ਉਹ ਬੰਦਾ, ਉਹ ਇਨਸਾਨ ਕਦੇ ਵੀ ਨਾ ਕਾਮਯਾਬ ਨਹੀਂ ਹੋ ਸਕਦਾ। ਉਹਨੂੰ ਭੈਣ ਚੋ ਸਾਰੀ ਜ਼ਿੰਦਗੀ ਇਹੀ ਲੱਗੇ ਰਹਿੰਦਾ। ਉਹੀ ਹਾਲ ਆ ਮੁਸ਼ਕੀ ਦਾ। ਇੱਕ ਵਾਰੀ ਆਦਤ ਪੈ ਗਈ, ਦੂਜੀ ਵਾਰ ਫੇਰ ਨਵਾਂ ਯਾਰ ਬਣਾ ਲਿਆ, ਤੀਜੀ ਵਾਰ ਫੇਰ ਬਣਾ ਲਿਆ, ਚੌਥੀ ਵਾਰ ਫੇਰ ਬਣਾ ਲਿਆ। ਹੁਣ ਉਹਦੀ ਮਾਂ ਨੂੰ ਵੀ ਤਾਂ ਐਵੇਂ ਹੀ ਹੈ ਨਾ। ਸਾਰਾ ਕੁਛ, ਸਾਰਾ ਖੇਲ ਤਾਂ ਸ਼ੁਰੂ ਹੁੰਦਾ ਮਾਂ ਦੀ ਸ਼ਹਿ ਹੈ ਸਿਰ ਦੇ ਉੱਤੇ। ਘਰੇ ਚੱਲਦੀ ਨਹੀਂ ਹੈਗੀ, ਬਾਪ ਵਿਚਾਰਾ ਭੋਲਾ ਜਿਹਾ, ਬਾਪ ਬਾਪ ਦੀ ਕਿੱਥੇ ਚੱਲਦੀ ਹੈ, ਘਰੇ ਮਾਂ ਦੀ ਚੱਲਦੀ ਹੈ। ਤਾਂ ਇਹੋ ਜਿਹੇ ਕੰਜਰਖਾਨੇ ਹੋਣਗੇ ਹੀ ਹੋਣਗੇ। ਆਪਣੇ ਆਪ ਨੂੰ ਐਜੂਕੇਟਡ ਕਰੋ, ਚੰਗੀਆਂ ਚੀਜ਼ਾਂ ਸਿੱਖੋ, ਚੰਗੀਆਂ ਚੀਜ਼ਾਂ ਦੇਖੋ, ਚੰਗਾ ਪੜ੍ਹੋ, ਚੰਗਾ ਲਿਖੋ ਅਤੇ ਇਹੋ ਜਿਹੇ ਕੰਮਾਂ ਤੋਂ ਦੂਰ ਰਹੋ। ਇਹ ਤਾਂ ਭੈਣ ਚੋ ਸਮਾਜ ਦੇ ਵਿੱਚ ਇੱਕ ਗੰਦੇ ਪ੍ਰਾਣੀ ਹੈ ਬਸ। ਹੌਲੀ ਹੌਲੀ ਰੁਕਦੇ ਜਾਓ ਤੁਸੀਂ ਅੱਗੇ ਅੱਗੇ। ਹਜੇ ਤਾਂ ਇਹਨਾਂ ਨੂੰ ਐਂ ਲਾ ਲਓ ਵੀ ਤੁਸੀਂ ਓਨਲੀ ਫੈਨਸ ਦਾ ਨਹੀਂ ਪਤਾ ਲੱਗਿਆ, ਜਿੱਦਣ ਇਹਨੂੰ ਪਤਾ ਲੱਗ ਗਿਆ ਇਹ ਤੇ ਇਹਦੀ ਮੰਮੀ ਉੱਥੇ ਵੀ ਆਏ ਲੈ।
ਇਹ ਤਾਂ ਕਾਫੀ ਹੁਣ ਜਿੱਦਾਂ ਬਾਕੀ ਬੰਦੇ ਨੂੰ ਥੋੜੀ ਬਹੁਤ ਟੈਨਸ਼ਨ ਤਾਂ ਹੋਈ ਜਾਂਦੀ ਹੈ ਯਾਰ, ਜਿੱਦਾਂ ਹੁੰਦਾ ਹੀ ਆ। ਤੇ ਬਾਕੀ ਇਹਦੇ ਹਾਂ, ਕਿਉਂਕਿ ਯਾਰ ਮੈਂ ਜਿੱਦਾਂ ਯਾਰ ਕੰਮ ਕੰਮ ਆਪ- ਮੈਂ ਆਪਦਾ ਹੈਗਾ ਯਾਰ, ਜਿਵੇਂ ਮੈਂ ਕੰਮ ਜਾਂਦਾ ਕਿਤੇ ਸਿੱਖ ਰਿਹਾ ਕੰਮ।
ਇਹ ਤਾਂ ਹੈ ਬਾਈ। ਇਹਨਾਂ ਦਾ ਬਚੋ ਬਾਈ।
ਮੈਂ ਜਿੱਦਾਂ ਸੌ ਸੌ ਰੁਪਏ ਮੈਨੂੰ ਮਿਲਦਾ ਡੇਲੀ ਦਾ, ਉਹਦੇ ਤੋਂ ਮੈਂ ਇਹ ਕੰਮ ਸਿੱਖ ਰਿਹਾ।
ਅੱਛਾ, ਵੀ ਤੁਸੀਂ ਸੌ ਸੌ ਰੁਪਈਆ ਇਕੱਠਾ ਕਰਕੇ ਉਹ ਜਿਹੜਾ ਅਸੀਂ ਦਸ ਹਜ਼ਾਰ ਇਹਨੂੰ ਦਿੱਤਾ ਹੈ, ਜੋੜਿਆ ਹੋਊ ਤੁਹਾਡਾ।
ਤੇ ਹਾਂ।
ਇਹਨੇ ਕੀ ਕਿਹਾ ਵੀ ਮੇਰਾ ਡੈਡੀ ਬਿਮਾਰ ਆ?
ਉਹ ਵੀ ਹਾਂ।
ਤੇ ਏਦਾਂ ਸੀਗਾ ਵੀ ਮੈਨੂੰ ਜਿੱਦਾਂ ਮੈਂ ਦਸ ਹਜ਼ਾਰ ਰੁਪਏ ਕਿਸੇ ਤੋਂ ਇਕੱਠਾ ਪਕੜਿਆ ਸੀ।
ਠੀਕ ਹੈ। ਅੱਛਾ, ਕਿਸੇ ਤੋਂ ਫੜ ਕੇ ਦਿੱਤਾ ਇਹਨੂੰ।
ਹਾਂ, ਤੇ ਅਗਾਂਹ ਦਾ ਮੈਂ ਦਸ ਦਾ ਬਾਰਾਂ ਦਿੱਤਾ।
ਅੱਛਾ, ਦਸ ਦਾ
ਦੇਖ ਲਓ ਤੁਸੀਂ ਓਏ, ਹੱਡ ਹਰਾਮ ਦੀ ਖਾ ਕੇ ਕਿੱਥੇ ਜਾਓਗੇ ਤੁਸੀਂ? ਭੈਣ ਚੋ ਮੁੰਡਾ ਕਹਿੰਦਾ ਵੀ ਸੌ ਸੌ ਰੁਪਇਆ ਜੋੜ ਕੇ ਮੈਨੇ ਦਸ ਹਜ਼ਾਰ ਰੁਪਇਆ ਜੋੜਿਆ। ਤੁਸੀਂ ਐਂ ਲਾ ਲਓ ਵੀ ਭੈਣ ਚੋ ਇਸ ਹਿਸਾਬ ਨਾਲ ਤਾਂ ਬੰਦੇ ਦੀ ਆਲਮੋਸਟ ਤੁਸੀਂ ਸਾਲ ਸਾਲ ਦੀ ਲੈ ਗਏ ਤੁਸੀਂ। ਭੈਣ ਚੋ ਦੱਸ, ਸਾਲ ਦੀ ਤਨਖਾਹ ਲੈ ਗਏ ਤੁਸੀਂ ਉਹਦੀ। ਸ਼ਰਮ ਕਰੋ ਤੁਸੀਂ। ਕਿੱਥੇ ਜਾਓਗੀਆਂ ਮਾਵਾਂ ਧੀਆਂ, ਕਿਹੜੇ ਰੱਬ ਨੂੰ ਮੂੰਹ ਦਿਖਾਏਗੀਆਂ? ਊਂ ਵਾਹਿਗੁਰੂ ਵਾਹਿਗੁਰੂ ਕਰਦੇ ਰਹਿੰਦੇ ਹੋ, ਤਾਂ ਹੀ ਤਾਂ ਸਾਲੇ ਤੁਹਾਡੇ ਘਰੇ ਬਰਕਤ ਨਹੀਂ ਹੁੰਦੀ। ਇਹੋ ਜਿਹੇ ਕੰਜਰਖਾਨੇ ਕਰਨੇ ਆ। ਨੱਚ ਲੈ ਤੂੰ ਵੀ ਰੀਲਾਂ ਤੇ ਨੱਚ ਲੈ, ਕਸਰ ਤੇਰੀ ਹੋ ਰਹਿ ਗਈ। ਮੈਂ ਕਦੀ ਮੰਮੀ ਏ।
ਬਾਰਾਂ ਹਜ਼ਾਰ ਦਿੱਤਾ ਸੀ।
ਹਾਂਜੀ, ਉਹ ਵੀ ਏਦਾਂ ਸੌ ਸੌ ਰੁਪਇਆ ਡੇਲੀ ਕਿਸ਼ਤ ਮੈਂ ਦਿੰਦਾ ਰਿਹਾ ਜਿੱਦਾਂ।
ਅੱਛਾ, ਬਾਕੀ ਫਿਰ ਤੁਸੀਂ ਕਿਸ਼ਤਾਂ 'ਚ ਮੋੜੇ ਹੈਂ ਉਹ ਪੈਸੇ।
ਹਾਂਜੀ।
ਠੀਕ ਹੈ।
ਉਹ ਤਾਂ ਮੈਂ ਕੱਲ ਦੇਖੀ ਹੈ ਇੱਕ ਵੀਡੀਓ ਤੁਹਾਡੀ ਸੀਗੀ, ਕੱਲ ਪਾਈ ਹੋਈ ਸੀ ਤੁਸੀਂ ਵੀਡੀਓ YouTube ਤੇ, ਮੈਂ ਤਾਂ ਕੱਲ ਦੇਖੀ ਹੈ।
ਹੂੰ ਹੂੰ। ਅੱਛਾ, ਤਾਂ ਹੀ ਮੈਂ ਕਿਹਾ ਬਾਈ ਦਾ ਮੈਸੇਜ ਆਇਆ ਪਿਆ।
ਮੈਂ ਤਾਂ ਹੀ ਨਹੀਂ ਤਾਂ ਮੈਂ ਯਾਰ ਪਹਿਲਾਂ ਮੇਰੇ ਜਦੋਂ
ਯਾਰ ਮੈਨੂੰ ਤਾਂ ਇੱਕ ਗੱਲ ਨਹੀਂ ਸਮਝ ਆਉਂਦੀ, ਹੁਣ ਮੈਂ ਗੱਲਾਂ ਸੁਣ ਕੇ ਇੰਨਾ ਕੁ ਅੰਦਾਜ਼ਾ ਲਾ ਸਕਦਾ, ਜਿਹਦੇ ਘਰੇ ਇੰਨੀ ਜ਼ਿਆਦਾ ਗਰੀਬੀ ਹੋਵੇ, ਜਿਹੜਾ ਬੰਦਾ ਸੌ ਸੌ ਰੁਪਏ ਦੀ ਦਿਹਾੜੀ 'ਤੇ ਕੰਮ ਕਰਦਾ ਹੋਵੇ, ਉਹ ਬੰਦੇ ਦੇ ਦਿਮਾਗ ਦੇ ਵਿੱਚ ਕਿਵੇਂ ਆ ਜਾਊਗਾ ਵੀ ਭੈਣ ਚੋ ਮੈਂ ਆਸ਼ਕੀ ਕਰਨੀ ਹੈ। ਅੱਛਾ ਆਸ਼ਕੀ ਵੀ ਕਰਨੀ ਹੈ, ਚੱਲ ਬੰਦਾ ਆਪਣੇ ਲੈਵਲ ਦੇ ਬਰਾਬਰ ਦੇ ਨਾਲ ਦੇਖ ਲੈਂਦਾ ਵੀ ਮੈਂ ਇਹਦੇ ਨਾਲ ਆਸ਼ਕੀ ਕਰ ਲੂੰਗਾ, ਇਹ ਕੁੜੀ ਸਹੀ ਹੈ ਅਤੇ ਚੱਲ ਚੱਲ ਜੂਗਾ, ਜਿਹੜੀ ਮੁਹੱਲੇ 'ਚ ਹੋਊਗੀ, ਕੋਈ ਸ਼ਹਿਰ ਦੇ ਵਿੱਚ ਹੋਊਗੀ। ਭੈਣ ਚੋ ਤੁਸੀਂ ਹੱਥ ਵੀ ਪਾਉਂਦੇ ਕਿਹਨੂੰ, ਜਿਹੜਾ ਪਹਿਲੀ ਖਾ ਖਾ ਕੇ ਰੱਜਿਆ ਪਿਆ, ਜਿਹਨੂੰ ਤਾਂ ਭੁੱਖ ਹੀ ਹੈ, ਢਿੱਡ ਹਮੇਸ਼ਾ ਭੈਣ ਚੋ ਐਂ ਭੁੱਖਾ ਹੀ ਰਹਿੰਦਾ ਵੀ ਆਹ ਲਿਆ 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 ਹੋਰ ਆ ਜਾ ਤੂੰ ਵੀ ਆ ਜਾ। ਜਿਹੜੀ ਇੱਕ ਦੀ ਨਹੀਂ ਹੋਈ ਉਹ ਦੂਜੇ ਦੀ ਕਿਵੇਂ ਹੋ ਜੂਗੀ? ਤੁਸੀਂ ਇਹ ਚੀਜ਼ ਸਿੰਪਲ ਕਿਉਂ ਨਹੀਂ ਸਮਝਦੇ? ਪਤਾ ਨਹੀਂ। ਲੈ ਦੇਖ ਲਓ ਭੈਣ ਚੋ, ਜਿਹਦੇ ਸਿਰ ਦੇ ਉੱਤੇ ਗਰੀਬੀ ਹੋਵੇ ਹੈ ਨਾ, ਜਿਹੜਾ ਸੌ ਸੌ ਰੁਪਏ ਦੀ ਦਿਹਾੜੀ ਕਰਦਾ ਹੋਵੇ, ਉਹਨੂੰ ਕੱਲ੍ਹ ਦੀ ਲੱਗੀ ਰਹਿੰਦੀ ਹੈ ਵੀ ਮੈਂ ਕੱਲ੍ਹ ਨੂੰ ਸੌ ਰੁਪਇਆ ਕਿਵੇਂ ਬਣਾਉਣਾ, ਕੱਲ੍ਹ ਨੂੰ ਸੌ ਰੁਪਇਆ ਕਿਵੇਂ ਬਣਾਉਣਾ। ਉਹਨੂੰ ਸੁੱਝਦੀ ਨਹੀਂ ਹੈਗੀ ਆਸ਼ਕੀ ਦੀ। ਤੁਸੀਂ ਭੈਣ ਚੋ ਕਿਹੋ ਜਿਹੇ ਵੇਲੇ ਆ, ਕਿਹੜੇ ਵੇਲੇ ਆਸ਼ਕੀ ਕਰਦੇ ਹੋ ਤੁਸੀਂ ਫਿਰ?
ਹੋਇਆ ਨਾ ਮੇਰੇ ਦਿਲ 'ਚ ਸੀ, ਮੈਂ ਕਿਹਾ ਚੱਲ ਯਾਰ ਜਿਵੇਂ ਲੰਘ ਗਈ ਲੰਘ ਗਈ, ਜਿੱਦਾਂ ਬੀਤ ਗਈ ਯਾਰ ਅਗਲੀ ਚਲੀ ਗਈ, ਠੀਕ ਆ ਨਾ।
ਨਹੀਂ, ਸਬਕ ਤਾਂ ਸਿਖਾਉਣਾ ਚਾਹੀਦਾ ਫਿਰ ਜਦੋਂ ਇਹੋ ਜਿਹਾ ਕੁਛ ਜਦੋਂ ਥੋ ਸਬਕ ਤਾਂ ਸਿਖਾਉਣਾ ਚਾਹੀਦਾ ਜਦੋਂ ਇਹ ਇੰਨੇ ਮੁੰਡਿਆਂ ਨਾਲ ਇੱਦਾਂ ਕਰ ਰਹੀ ਆ।
ਪਰ ਯਾਰ ਹਾਂਜੀ। ਹਾਂ, ਉਹੀ ਨਾ, ਹੁਣ ਮੈਂ ਕੱਲ ਇੱਕ ਵੀਡੀਓ ਦੇਖੀ ਆ ਉਹਦੀ, ਉਹਦੇ ਘਰ ਕੋਈ ਬੈੱਡ ਵਗੈਰਾ ਛੱਡ ਕੇ ਗਏ ਆ
ਹਾਂ ਹਾਂ।
ਤੇ ਉਹ ਕੋਈ ਚੇਅਰ ਵਗੈਰਾ ਤੇ ਕੂਲਰ ਵਗੈਰਾ।
ਇਹ ਤੁਹਾਨੂੰ ਵੀ ਕਹਿੰਦੀ ਸੀ ਵੀ ਮੈਨੂੰ ਆਹ ਚਾਹੀਦਾ, ਆਹ ਚਾਹੀਦਾ?
ਨਹੀਂ ਨਹੀਂ, ਮੈਂ ਮੰਗਿਆ ਤਾਂ ਕੁਛ ਵੀ ਨਹੀਂ ਉਹਨੇ ਇਸ ਤਰ੍ਹਾਂ ਮੇਰੇ ਤੋਂ।
ਅੱਛਾ, ਪੈਸੇ ਹੀ ਮੰਗਦੀ ਸੀ।
ਹਾਂ, ਉਹਨੇ ਹੀ ਮੰਗਿਆ ਇੱਕ, ਉਹ ਜਦੋਂ ਤੋਂ ਹੋਇਆ ਇੱਕ ਵਾਰੀ ਮੰਗਿਆ ਮੇਰੇ ਤੋਂ।
ਅੱਛਾ।
ਇੱਕ ਵਾਰੀ ਦਿੱਤਿਆ ਬਸ ਆਪਾਂ।
ਠੀਕ ਹੈ।
ਬਾਕੀ ਜਿੱਦਾਂ ਤੁਸੀਂ ਕਹਿ ਰਹੇ ਸੀ ਕੋਈ ਕੀਤਾ ਕੁਛ ਨਹੀਂ ਯਾਰ, ਮੈਨੂੰ ਇਹ ਸੀ ਯਾਰ ਵੀ ਮੈਂ ਤਾਂ ਮੈਨੂੰ ਇਹ ਸੀਗਾ ਮੈਰਿਜ, ਉਹ ਕਹਿੰਦੀ ਮੈਰਿਜ ਪਾਉਣੀ ਹੈ ਮੈਂ, ਔਰ ਮੈਂ ਕੋਈ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜਿੱਦਾਂ ਵੀ ਹੁੰਦਾ ਠੀਕ ਹੈ ਨਾ ਜੀ।
ਹੂੰ ਹੂੰ ਚਲੋ ਪਾਸਟ ਤਾਂ ਸਭ ਦਾ ਹੀ ਹੁੰਦਾ।
ਹਾਂ ਯਾਰ,
ਉਹ ਭਰਾਵਾ, ਉਹਨੇ ਵੀ ਦੇਖ ਲਿਆ ਹੋਣਾ ਤੈਨੂੰ ਕਿ ਤੂੰ ਵੀ ਭੈਣ ਚੋ ਲਵਪ੍ਰੀਤ ਵਰਗਾ ਹੀ ਹੈ, ਉਹਦੇ ਘਰੇ ਵੀ ਕੁਛ ਨਹੀਂ ਹੈਗਾ, ਤੇਰੇ ਘਰੇ ਵੀ ਕੁਛ ਨਹੀਂ ਹੈਗਾ। ਕੀ ਫਾਇਦਾ ਮੈਂ ਦੂਜੀ ਵਾਰ ਵੀ ਜਾਊਂਗੀ, ਚਾਰ ਦਿਨਾਂ ਬਾਅਦ ਫਿਰ ਭੱਜ ਕੇ ਆ ਜਾਊਂਗੀ। ਇਦੋਂ ਚੰਗਾ ਮੈਂ ਤੈਨੂੰ ਹੁਣੀ ਜਵਾਬ ਦੇ ਦਾਂ ਵੀ ਦਸ ਹਜ਼ਾਰ ਰੁਪਇਆ ਦੇ, ਤੇਰੇ ਨਾਲ ਗੱਲ ਕਰਨ ਦੀ ਫੀਸ ਹੈ ਇਹ, ਕੋਈ ਗੱਲ- ਮੈਂ ਤੇਰੇ ਨਾਲ ਦੋ ਦਿਨ ਲਵ you love you ਕੀਤਾ, ਇਹ ਮੁਸ਼ਕੀ ਦੀ ਫੀਸ ਹੈ ਇਹ। ਮੈਂ ਮਹਿਕਪ੍ਰੀਤ ਹਾਂ ਦਸ ਸਟਾਰ, ਮੇਰੇ ਨਾਲ ਗੱਲ ਕੀਤੀ ਹੈ ਤੂੰ, ਦਸ ਹਜ਼ਾਰ ਰੁਪਇਆ ਫੀਸ ਲੈਤੀ ਹੈ ਇਹ। ਵੀ ਦੱਸ ਸਾਲਾ ਤੇਰੀ ਤੇਰੀ ਨਹੀਂ ਸਮਝ ਲੱਗਦੀ ਮੈਨੂੰ ਤਾਂ। ਉਹ ਤਾਂ ਗੰਦ ਹੈ ਹੀ ਹੈ, ਤੂੰ ਭੈਣ ਚੋ ਗੰਦ 'ਚ ਕਿਉਂ ਮੂੰਹ ਮਾਰਨ ਲੱਗਿਆ ਹੋਇਆ? ਆਖੇ ਮੈਂ ਗਰੀਬ ਆ, ਸੌ ਸੌ ਰੁਪਇਆ ਦਿਹਾੜੀ ਕਰਦਾ, ਇਹੋ ਜਿਹੇ ਕੰਮ ਕਰਦੇ ਹੁੰਦੇ ਆ ਬੰਦੇ।
ਹਰੇਕ ਦਾ ਹੁੰਦਾ ਯਾਰ, ਜਿੱਦਾਂ ਮੈਂ ਤਾਂ ਦਿਲ ਤੋਂ ਚੱਲਿਆ, ਅਗਲੇ ਦਿਮਾਗ ਨਾਲ ਚੱਲਣ ਉਹ ਗੱਲ ਅਲੱਗ ਹੈ।
ਹਾਂ, ਤੁਸੀਂ ਤਾਂ ਚਲੋ ਇਹਦੇ ਡੈਡੀ ਦੇ ਇਲਾਜ ਵਾਸਤੇ ਪੈਸੇ ਦਿੱਤੇ ਵੀ ਚਲੋ ਬਿਮਾਰ ਹੈ,
ਹਾਂ।
ਪਰ ਇਹਨੇ ਤੁਹਾਡਾ ਨਜਾਇਜ਼ ਫਾਇਦਾ ਚੱਕਿਆ।
ਤੇ ਹਾਂ।
ਤੇ ਤੁਸੀਂ ਇਹਨੂੰ ਕਿਹਾ ਨਹੀਂ ਮੇਰੇ ਪੈਸੇ ਮੋੜ?
ਨਹੀਂ ਵੀਰੇ, ਆਪਾਂ ਉਸ ਤੋਂ ਬਾਅਦ ਗੱਲ ਹੀ ਨਹੀਂ ਕੀਤੀ ਯਾਰ।
ਬਲੌਕ ਕਰਤਾ ਇਹਨੇ ਫਿਰ?
ਆਪਾਂ ਚੁੱਪ। ਨਹੀਂ ਨਹੀਂ, ਬਲੌਕ ਯਾਰ ਮੇਰੇ ਕੋਲ ਤਾਂ ਨੰਬਰ ਸੀਗਾ ਤੇ ਨੰਬਰ ਉਹ ਬੰਦ ਕਰ ਦਿੱਤਾ ਗਾ ਇਹਨਾਂ।
ਅੱਛਾ, ਇਹਨੇ ਨੰਬਰ ਹੁਣ ਬੰਦ ਕਰਤਾ ਉਹ?
ਹਾਂ।
ਅੱਛਾ, ਚੱਲਦਾ ਨਹੀਂ ਹੈਗਾ?
ਨਹੀਂ, ਨੰਬਰ ਚੱਲਦਾ ਨੀਗਾ ਵਾਲਾ।
ਠੀਕ ਹੈ।
ਹਾਂਜੀ, ਹੁਣ ਉਹ ਉੱਥੋਂ ਛੱਡ ਕੇ ਜਿੱਥੇ ਪਹਿਲਾਂ ਸਿੱਖਦੇ ਸੀਗਾ ਕੰਮ, ਜਿੱਥੇ ਗੱਲ ਕਿਸੇ ਮੁੰਡੇ ਨਾਲ ਸੀ, ਉੱਥੋਂ ਛੱਡ ਕੇ ਹੁਣ ਕਿਤੇ ਹੋਰ ਕੰਮ ਜਾਂਦੇ ਆ।
ਹੂੰ ਹਾਂਜੀ ਫਿਰ।
ਓਹੋ ਹੋ ਹੋ, ਨੰਬਰ ਵੀ ਬੰਦ ਕਰ ਗਈ। ਐਵੇਂ ਹੀ ਆ ਫਿਰ, ਮੈਂ ਮੁਸ਼ਕੀ ਹੈ ਇਹ। ਹੁਣ ਹਰ ਰੋਜ਼ ਇਹ ਕੀ ਕਹਿੰਦੇ ਆ, ਦਿਨਾਂ ਦੇ ਵਾਂਗ ਇਹਨੇ ਯਾਰ ਬਦਲਨੇ ਆ, ਤਾਂ ਸਿੰਮ ਵੀ ਇਹ ਬਦਲਣਾ ਕੋਈ ਵੱਡੀ ਗੱਲ ਨਹੀਂ। ਕੱਪੜਿਆਂ ਦੇ ਵਾਂਗ ਸਿੰਮ ਬਦਲਦੀ ਹੋਣੀ ਵੀ ਦੋ ਦਿਨ ਇੱਧਰ ਗੱਲਬਾਤ ਕੀਤੀ, ਆ ਗਏ ਦਸ ਹਜ਼ਾਰ, ਚਲੋ ਜੀ, ਅੱਗੇ ਗੱਲਬਾਤ ਕੀਤੀ, ਆ ਗਏ ਦਸ ਹਜ਼ਾਰ, ਚਲੋ ਜੀ। ਅੱਛਾ, ਇਹ ਸਕੂਟਰੀ ਲੈ ਕੇ ਤਾਂ ਹੀ ਸਵੇਰੇ ਸਵੇਰੇ ਫਿਰਦੀ ਰਹਿੰਦੀ ਹੈ, ਕਦੇ ਇੱਧਰ ਨੂੰ ਮੂੰਹ ਮਾਰ ਲਿਆ, ਕਦੇ ਇੱਧਰ ਨੂੰ ਮੂੰਹ ਮਾਰ ਲਿਆ। ਹਰ ਪਿੰਡ ਦੇ ਵਿੱਚ ਦੇਖਦੀ ਜਾਂਦੀ ਹੋਣੀ ਵੀ ਕੋਈ ਥਾਰ ਵਾਲਾ ਮੁੰਡਾ ਮਿਲ ਜੇ, ਕੋਈ ਅਮੀਰ ਜਿਹਾ ਮੁੰਡਾ ਮਿਲ ਜੇ, ਮੇਰੀ ਕਿਤੇ ਜ਼ਿੰਦਗੀ ਸੈੱਟ ਕਰ ਲੇ। ਥਾਰ ਥੂਰ ਵਾਲੇ ਨੀ ਤੈਨੂੰ ਬਿਠਾਉਂਦੇ, ਥਾਰ ਵਾਲੇ ਤੇਰੇ ਮੂੰਹ 'ਚ ਜੁੱਤੀਆਂ ਦਾ ਹਾਰ ਜ਼ਰੂਰ ਪਾ ਦੇਣਗੇ, ਨਾਲੇ ਤੇਰੇ ਗਲੇ 'ਚ ਪਾਉਣਗੇ। ਭੈਣ ਚੋ ਦੱਸ ਆਈ ਲੋ ਇਹਦੀ ਵੀ ਵੀਡੀਓ ਵਾਇਰਲ। ਜਿਸ ਹਿਸਾਬ ਨਾਲ ਇਹਦੇ ਹੁਣ ਹਰ ਇੱਕ ਕਿੱਸੇ ਹੋਣ ਲੱਗ ਰਿਹਾ, ਸਾਹਮਣੇ ਆਉਣ ਲੱਗ ਰਿਹਾ, ਕੋਈ ਵੱਡੀ ਗੱਲ ਨਹੀਂ ਹੈਗੀ। ਇਹਦਾ ਵੀ ਐਮ ਐਮ ਐਸ ਆਇਆ ਲੈ। ਦੇਖ ਲਓ ਹੁਣ ਵੀ ਕਿੰਨਾ ਕੁ ਬੇੜਾ ਗਰਕ ਹੋਇਆ ਪਿਆ ਇਹਨਾਂ ਦਾ। ਇਹ ਟੱਪੀ ਪਈ ਹੈ ਜਮੀਓ, ਬੇੜਾ ਗਰਕ ਹੋਇਆ ਪਿਆ। ਉਹ ਨਹੀਂ ਹੁੰਦੀਆਂ ਵੀ ਜਿਹੜੀਆਂ ਬਸ ਸਾਰਾ ਖੁਸ਼ੀ ਗੂੰ ਗੋਬਰ ਕਰ ਲੈਂਦੀਆਂ ਨੇ ਆਪਣੀ ਜ਼ਿੰਦਗੀ ਦਾ, ਉਹ ਇਹ ਕੁੜੀ ਹੈ। ਤੇ ਠੀਕ ਹੈ ਜੀ, ਬਾਕੀ ਮੁਸ਼ਕੀ ਤੇ ਆਪਾਂ ਹੁਣ ਹਰ ਰੋਜ਼ ਵੀਡੀਓ ਬਣਾਇਆ ਕਰਾਂਗੇ। ਜਿਵੇਂ ਆਪਾਂ ਨੇ ਕਾਲੋ ਪੱਕੀ ਗਾਹਕ ਲਾਈ ਹੋਈ ਹੈ, ਉਵੇਂ ਹੀ ਹੁਣ ਮੁਸ਼ਕੀ ਨੂੰ ਆਪਾਂ ਨੂੰ ਦੁਬਾਰਾ ਗਾਹਕ ਲਾਣਾ ਪੈਣਾ। ਪਹਿਲਾਂ ਛੱਡ ਗਏ ਸੀ ਇਹਦਾ ਸਾਥ ਆਪਾਂ, ਮੈਂ ਕਿਹਾ ਚੱਲ ਕੀ ਗੰਦ ਪਾਣਾ ਯਾਰ, ਇਹ ਤਾਂ ਮੁਸ਼ਕ ਕਰ ਹੀ ਰਹੀ ਆ, ਆਪਾਂ ਕਿਉਂ ਆਪਣੇ ਚੈਨਲ ਦੇ ਉੱਤੇ ਜ਼ਿਆਦਾ ਮੁਸ਼ਕ ਕਰਨੀ ਹੈ, ਬਟ ਆਪਾਂ ਨੂੰ ਦੁਬਾਰਾ ਲੈ ਕੇ ਆਣੀ ਪੈਣੀ ਹੈ। ਠੀਕ ਹੈ ਜੀ, ਬਾਕੀ ਦੱਸਿਓ ਤੁਸੀਂ ਕਿੱਦਾਂ ਦੀ ਲੱਗੀ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਆਪਣੇ ਚੈਨਲ ਨੂੰ ਕਰ ਲਿਓ। ਤੇ ਹੁਣ ਮੈਂ ਕੋਸ਼ਿਸ਼ ਕਰੂੰਗਾ ਕਿ ਹਰ ਰੋਜ਼ ਵੀਡੀਓ ਆਏ ਤੇ ਵਿੱਚ ਗੈਪ ਨਾ ਆਏ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।